ਸਤਿ ਸ੍ਰੀ ਅਕਾਲ, ਮੈਂ ਹਾਂ ਸੁਰਿੰਦਰ ਸਿੰਘ ਢੀਂਡਸਾ, ਤੁਸੀਂ ਦੇਖ ਰਹੇ ਹੋ aone punjabi Tv। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਅਸੀਂ ਗਿਆਰਾਂ ਵਾਲਾ ਮੁੱਦਾ ਲੈ ਕੇ ਆਉਂਦੇ ਹਾਂ, ਇੱਕ ਬਾਰਾਂ ਵਜੇ ਲੈ ਕੇ ਆਉਂਦੇ ਹਾਂ ਤੇ ਇੱਕ ਤਿੰਨ ਵਜੇ ਤੇ ਇੱਕ ਪੰਜ ਵਜੇ, ਚਾਰ ਵਜੇ। ਅੱਜ ਕਿਸੇ ਟੈਕਨਿਕ ਟੈਕਨੋਲ ਮਤਲਬ ਟੈਕਨੀਕਲ ਪ੍ਰੋਬਲਮ ਕਰਕੇ ਅੱਜ ਸਾਰੀ ਜਿਹੜਾ ਬਾਰਾਂ ਵਾਲਾ ਹੈ ਉਸ ਕਿਸੇ ਨਾ ਕਿਸੇ ਰੀਜ਼ਨ ਕਰਕੇ ਅਸੀਂ ਹੁਣ ਸਟਾਰਟ ਕਰ ਰਹੇ ਹਾਂ। ਤਾਂ ਅੱਜ ਦਾ ਜਿਹੜਾ ਅਸੀਂ ਵਿਸ਼ਾ ਲੈ ਕੇ ਆਏ ਹਾਂ ਮਹਿਲਾਵਾਂ ਤੇ, ਕੀ ਮਹਿਲਾਵਾਂ ਦਾ ਵਿਕਾਸ ਵਿੱਚ ਕਿੰਨਾ ਯੋਗਦਾਨ ਹੈ। ਤੁਸੀਂ ਜਾਣਦੇ ਹੋ ਕਿ ਇੱਕ ਮਹਿਲਾਵਾਂ ਨੇ ਜਿਹੜੀਆਂ ਅੱਜ ਬੰਦੇ ਦੇ ਨਾਲ ਕੰਧਾ ਲਾ ਕੇ ਚੱਲਦੀਆਂ ਨੇ। ਵਿਕਾਸ ਦੀ ਗੱਲ ਕਰੀਏ, ਘਰ ਚਲਾਉਣਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਸੰਯੋਗ ਹੋਵੇ, ਤਾਂ ਮਹਿਲਾਵਾਂ ਅੱਜ ਕੱਲ੍ਹ ਆਪਣੇ ਨਾਲ ਕੰਧੇ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲ ਰਹੀਆਂ ਨੇ। ਇਸ ਬਾਰੇ ਤੁਸੀਂ ਕੀ ਵਿਚਾਰ ਰੱਖਣਾ ਚਾਹੁੰਦੇ ਨੇ? ਤੁਸੀਂ ਸਾਨੂੰ ਆਪਣਾ ਸਟੂਡੀਓ ਨੰਬਰ 'ਤੇ ਕਾਲ ਕਰ ਸਕਦੇ ਹੋ, ਆਪਣਾ ਮੈਸੇਜ ਕਰ ਸਕਦੇ ਹੋ WhatsApp 'ਤੇ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰਿਆ ਕਰੋ, ਕਿਉਂਕਿ ਜਿਹੜਾ ਅਸੀਂ ਕੋਈ ਵਿਸ਼ਾ ਲੈਂਦੇ ਹਾਂ, ਉਹੀ ਵਿਸ਼ਾ ਲੈਣ ਦਾ ਮਤਲਬ ਇਹੀ ਹੁੰਦਾ ਹੈ ਕਿ ਕਿਤੇ ਨਾ ਕਿਤੇ ਆਮ ਜ਼ਿੰਦਗੀ ਨਾਲ ਜੁੜਿਆ ਹੁੰਦਾ। ਇਹ ਤੁਹਾਡੇ ਜ਼ਿੰਦਗੀ ਨਾਲ ਅਤੇ ਮੇਰੀ ਜ਼ਿੰਦਗੀ ਦੇ ਨਾਲ ਉਹ ਰਿਲੇਟਡ ਹੈ। ਅਗਰ ਆਪਾਂ ਗੱਲ ਕਰਦੇ ਹਾਂ ਮਹਿਲਾਵਾਂ ਦੀ, ਤਾਂ ਮਹਿਲਾਵਾਂ ਦੇ ਤਿੰਨ ਰੂਪ 'ਚ ਜਾਂ ਚਾਰ ਰੂਪ ਮੰਨੇ ਜਾਂਦੇ ਨੇ, ਦੇਖੇ ਜਾਂਦੇ ਨੇ। ਕਿਤੇ ਨਾ ਕਿਤੇ ਹੁਣ ਮੈਂ ਆਪਣੀ ਜ਼ਿੰਦਗੀ ਦੀ ਗੱਲ ਕਰਾਂ ਤਾਂ ਮੇਰੀ ਜ਼ਿੰਦਗੀ 'ਚ ਉਹ ਇੱਕ ਮੇਰੇ ਮਦਰ ਦੇ ਰੂਪ 'ਚ ਨੇ, ਮੇਰੀ ਬੇਟੀ ਦੇ, ਮੇਰੀ ਸਿਸਟਰ ਦੇ ਅਤੇ ਕਿਤੇ ਨਾ ਕਿਤੇ ਮੇਰੀ ਵਾਈਫ ਦੇ। ਇੱਕ ਮਹਿਲਾਵਾਂ ਦੇ ਚਾਰ ਰੂਪ ਹੋਣ ਦੇ ਨਾਲ ਜ਼ਿੰਦਗੀ ਜਿਹੜੀ ਕਿੰਨੀ ਸੁਖਾਲੀ ਹੁੰਦੀ ਹੈ, ਕਿੰਨੀ ਸੌਖੀ ਬਣ ਜਾਂਦੀ ਹੈ। ਮਦਰ ਹੁੰਦੀ ਹੈ, ਉਹ ਆਪਾਂ ਨੂੰ ਕਿਤੇ ਨਾ ਕਿਤੇ ਜ਼ਿੰਦਗੀ 'ਚ ਚੰਗੀਆਂ ਸਿੱਖਿਆਵਾਂ ਦਿੰਦੀ ਹੈ, ਪਾਲਦੀ ਹੈ, ਪਲੋਸਦੀ ਹੈ, ਜਨਮ ਉਹ ਦਿੰਦੀ ਹੈ। ਉਹਦੇ ਨਾਲ ਜਿ ਬਚਪਨ 'ਚ ਸਾਡਾ ਇੱਕ ਜੀਵਨ ਮਤਲਬ ਜਿਹੜਾ ਇੱਕ ਸਾਥੀ ਹੁੰਦਾ, ਬਚਪਨ ਦਾ ਇੱਕ ਆੜੀ ਹੁੰਦਾ, ਇੱਕ ਦੋਸਤ ਹੁੰਦਾ, ਕਿਤੇ ਨਾ ਕਿਤੇ ਸਾਡੀਆਂ ਭੈਣਾਂ ਵੀ ਹੁੰਦੀਆਂ ਨੇ। ਅਸੀਂ ਕੋਈ ਘਰ 'ਚ ਇਕੱਠੇ ਖੇਡਦੇ ਹਾਂ, ਇਕੱਠੇ ਬਚਪਨ 'ਚ ਗੱਲਾਂ ਕਰਦੇ ਹਾਂ, ਕਿਤੇ ਆਉਣਾ ਜਾਣਾ ਰਿਸ਼ਤੇਦਾਰੀ 'ਚ, ਕਿਤੇ ਨਾ ਕਿਤੇ ਇੱਕ ਭੈਣ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਜ਼ਿੰਦਗੀ 'ਚ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰਦੇ ਹਾਂ ਬੇ ਪਤਨੀ ਦੀ, ਵਿਆਹ ਤੋਂ ਬਾਅਦ ਬੰਦਾ ਪਤਨੀ ਇੱਕ ਜੀਵਨ ਸਾਥੀ ਹੁੰਦੀ ਹੈ ਆਪਣੀ, ਦੁੱਖ ਸੁੱਖ 'ਚ ਸਾਥ ਖੜ੍ਹਦੀ ਹੈ। ਮਾਂ ਤੋਂ ਬਾਅਦ ਪਤਨੀ ਐਸੀ ਹੁੰਦੀ ਹੈ, ਜਦੋਂ ਇਨਸਾਨ ਜਦੋਂ ਆਉਂਦਾ ਉਹਦੇ ਘਰ ਦੀ ਜ਼ਿੰਮੇਵਾਰੀ ਉਹ ਚੱਕਦੀ ਹੈ, ਪਰਿਵਾਰ ਚਲਾਉਣਾ, ਘਰ ਦੀ 'ਚ ਜਿੰਨੇ ਕੰਮਕਾਰ ਨੇ ਰੂਟੀਨ ਦੇ ਉਹ ਕਰਨਾ। ਇਸ ਤੋਂ ਇਲਾਵਾ ਫਿਰ ਆਪਾਂ ਗੱਲ ਕਰ ਲੈਂਦੇ ਹਾਂ ਇੱਕ ਬੇਟੀ ਦੀ ਵੀ ਇੱਕ ਮਹਿਲਾ ਮਹਿਲਾਵਾਂ ਮਤਲਬ ਮੰਨਿਆ ਜਾਂਦਾ ਕਿ ਮਹਿਲਾਵਾਂ 'ਚ ਇਹਦਾ ਵੀ ਇੱਕ ਰੂਪ ਹੈ, ਦੇਵੀ ਦਾ ਰੂਪ, ਜਿਹਨੂੰ ਆਪਾਂ ਇੱਕ ਧਰਮਾਂ 'ਚ ਕਿਹਾ ਜਾਂਦਾ ਕਿ ਦੇਵੀ ਦਾ ਰੂਪ ਨੇ। ਬੇਟੀ ਉਹ ਹੁੰਦੀ ਹੈ ਇੱਕ ਮ ਪਿਓ ਦੀ ਇੱਕ ਇੱਜ਼ਤ ਹੈ ਜਿਹੜੀ ਉਹ ਇੱਕ ਬੇਟੀ ਦੇ ਹੱਥ ਹੁੰਦੀ ਹੈ। ਬੇਟ ਹੁੰਦਾ ਬੇਟਾ ਵੀ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਵਾਲਾ ਕੰਮ ਹੈ।
ਪਰ ਜੋ ਇੱਜ਼ਤ ਹੈ, ਇੱਜ਼ਤ ਪਰਿਵਾਰ ਦੀ ਵੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਜਿਹੜਾ ਸਮਾਜ ਹੈ ਸਾਡਾ, ਉਹ ਆਪਾਂ ਇਹੀ ਦੇਖਦੇ ਹਾਂ ਕਿ ਲੜਕੀ ਅਗਰ ਕੋਈ ਗੁਨਾਹ ਕਰਦੀ ਹੈ ਜਾਂ ਗਲਤ ਸਟੈਪ ਚੱਕਦੀ, ਅਸੀਂ ਕਹਿੰਦੇ ਹਾਂ ਕਿ ਯਾਰ ਇਹਨੇ ਸਾਡੀ ਇੱਜ਼ਤ ਹੈ ਉਹ 'ਤੇ ਸਾਡੀ ਇੱਜ਼ਤ ਰੋਲਤੀ ਜਾਂ ਸਾਡੀ ਇੱਜ਼ਤ 'ਤੇ ਕੋਈ ਦਾਗ ਲਾਤਾ। ਤਾਂ ਕੁਛ ਅੱਜ ਜਿਹੜਾ ਕਹਿਣ ਦਾ ਮੇਰਾ ਮਕਸਦ ਇਹ ਹੈ ਕਿ ਮਹਿਲਾਵਾਂ ਦਾ ਸਾਡੇ ਜਿਹੜਾ ਵਿਕਾਸ ਹੈ ਉਹਦੇ ਵਿੱਚ ਵੀ ਯੋਗਦਾਨ ਹੈ ਅਤੇ ਸਾਡੀ ਜ਼ਿੰਦਗੀ 'ਚ ਵੀ ਕਿੰਨਾ ਯੋਗਦਾਨ ਹੈ। ਮੈਂ ਸਿਰਫ ਐਸੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਮਹਿਲਾਵਾਂ ਦੀ। ਮਹਿਲਾਵਾਂ ਕਿਤੇ ਨਾ ਕਿਤੇ ਆਪਾਂ ਅਗਰ ਦੇਖਿਆ ਜਾਵੇ ਸਾਡੇ ਸਮਾਜ 'ਚ ਅੱਜ ਕੱਲ੍ਹ ਕੋਈ ਐਸਾ ਜੋਬ ਨਹੀਂ ਜਾਂ ਐਸਾ ਕੋਈ ਖੇਤਰ ਨਹੀਂ ਜਿਹਦੇ ਵਿੱਚ ਉਹ ਉਹਨਾਂ ਨੇ ਮੱਲਾਂ ਨਾ ਮਾਰੀਆਂ ਹੋਣ, ਚਾਹੇ ਡਾਕਟਰ ਹੋਵੇ, ਇੰਜੀਨੀਅਰ ਹੋਵੇ, ਵਕੀਲ ਹੋਣ ਜਾਂ ਸਪੋਰਟਸ ਦੀ ਗੱਲ ਕਰੀਏ, ਕਿਤੇ ਨਾ ਕਿਤੇ ਸਾਨੂੰ ਉਹਨਾਂ ਦਾ ਯੋਗਦਾਨ ਮਿਲੇ ਰਿਹਾ ਕਿਸੇ ਨਾ ਕਿਸੇ ਤਰੀਕੇ ਨਾਲ। ਘਰ 'ਚ ਕਰਦੇ ਹਾਂ, ਘਰ 'ਚ ਉਹਨਾਂ ਦਾ ਯੋਗਦਾਨ ਪੈ ਰਿਹਾ, ਇੱਕ ਸਮਾਜ 'ਚ ਚਲਾਉਣ 'ਚ ਉਹਨਾਂ ਦਾ ਕਿੰਨਾ ਯੋਗਦਾਨ ਹੈ, ਤੁਸੀਂ ਪੂਰਾ ਜਾਣਦੇ ਹੋ ਇਸ ਵਿਸ਼ੇ ਬਾਰੇ। ਤਾਂ ਤੁਸੀਂ ਸਾਡੇ ਨਾਲ ਜੁੜੋ, ਸਾਡੇ ਨਾਲ ਗੱਲਬਾਤ ਕਰੋ। ਅਸੀਂ ਇਸ ਵਿਸ਼ੇ ਬਾਰੇ ਸਭ ਤੋਂ ਇਹੀ ਜਾਣਾਂਗੇ ਕਿ ਜਿਹੜੇ ਸਾਡੇ ਇੱਕ ਮਹਿਲਾਵਾਂ ਨੇ ਜਿਹੜੀਆਂ, ਕਿ ਆਖਿਰ ਉਹ ਕੀ ਯੋਗਦਾਨ ਦਿੰਦੀਆਂ ਨੇ। ਕੁਛ ਨਾ ਕੁਛ ਦੇਖਿਆ ਗਿਆ, ਅਗਰ ਮਹਿਲਾਵਾਂ ਦਾ ਸਾਡੀ ਸੁਸਾਇਟੀ ਨੂੰ ਯੋਗਦਾਨ ਹੈ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਗਲਤ ਪ੍ਰਭਾਵ ਵੀ ਪੈਂਦਾ, ਕਿਤੇ ਨਾ ਕਿਤੇ ਲੜਾਈ ਝਗੜੇ 'ਚ ਵੀ ਇਨਵੋਲਵ ਹੁੰਦੇ ਨੇ, ਹੋ ਜਾਂਦੀਆਂ ਨੇ ਸਾਡੇ ਭੈਣਾਂ, ਜਾਂ ਕਿਸੇ ਤਰੀਕੇ ਹੋਰ ਤਰੀਕੇ ਨਾਲ ਅਸੀਂ ਸਾਡੀ ਜ਼ਿੰਦਗੀ 'ਚ ਹਿੱਸਾ ਬਣਦੀਆਂ ਨੇ। ਸਾਡੇ ਨਾਲ ਕਾਲਰ ਜੁੜੇ ਨੇ ਜੀ, ਗੱਲ ਕਰਦੇ ਉਹਨਾਂ ਨਾਲ। ਹੈਲੋ,
ਹੈਲੋ।
ਹਾਂਜੀ ਮੈਮ।
ਹਾਂਜੀ ਹਾਂਜੀ ਸਰ, ਤੁਸੀਂ ਏਵਨ ਤੋਂ ਬੋਲ ਰਹੇ ਹੋ?
ਹਾਂਜੀ ਮੈਡਮ।
ਹਾਂਜੀ, ਮੈਂ ਤੁਹਾਡਾ ਲਾਈਵ ਪ੍ਰੋਗਰਾਮ ਦੇਖ ਰਹੀ ਸੀ।
ਜੀ ਮੈਡਮ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਟੂਡੀਓ 'ਚ।
ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਜੀ ਮੈਮ। ਮੈਮ ਜੋ ਅੱਜ ਆਪਾਂ ਵਿਸ਼ਾ ਲੈ ਕੇ ਆਏ ਹਾਂ ਉਹ ਤੁਹਾਨੂੰ ਆਪਣਾ ਤਾਂ ਪਤਾ ਹੀ ਹੈ ਕੀ ਹੈ।
ਹਾਂਜੀ।
ਹੁਣ ਮੈਂ ਤੁਹਾਨੂੰ ਇੱਕ ਵਾਰ ਫਿਰ ਵੀ ਦੁਹਰਾ ਦਿੰਦਾ ਜੀ, ਮਹਿਲਾਵਾਂ ਦਾ ਵਿਕਾਸ ਵਿੱਚ ਕੀ ਯੋਗਦਾਨ?
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਔਰਤਾਂ ਦੇ ਨਾਲ ਜੁੜੀ ਹੋਈ ਸੁਸਾਇਟੀ 'ਚ ਕੰਮ ਕਰਦੀ ਹਾਂ।
ਜੀ ਜੀ ਮੈਮ।
ਤਾਂ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਔਰਤਾਂ ਦਾ ਦੇਖੋ ਵਿਕਾਸ 'ਚ ਬਹੁਤ ਯੋਗਦਾਨ ਹੈ।
ਜੀ ਤੇ
ਕਿਉਂਕਿ ਪਹਿਲਾਂ ਕੀ ਹੁੰਦਾ ਸੀ ਸਰ, ਪਹਿਲਾਂ ਔਰਤਾਂ ਨੂੰ ਚਾਰ ਦੀਵਾਰੀ ਦੇ ਵਿੱਚ ਜਿੱਦਾਂ ਰੱਖਿਆ ਜਾਂਦਾ ਸੀ ਤੇ ਸੋਚ ਤੇ ਵੀ ਡਿਪੈਂਡ ਸੀ ਥੋੜਾ।
ਜੀ
ਸੋਚ ਵੀ ਦੇਖੋ ਕਿੰਨੀ ਚੇਂਜ ਹੋਈ ਹੈ ਸਮੇਂ ਦੇ ਨਾਲ ਨਾਲ।
ਜੀ
ਮੈਨੂੰ ਏਦਾਂ ਲੱਗਦਾ ਕਿ ਔਰਤਾਂ ਨੇ ਕਿਤੇ ਨਾ ਕਿਤੇ ਆਪਣਾ ਜਿਹੜਾ ਵਿਕਾਸ ਕੀਤਾ ਹੈ, ਉਹ ਸਮਾਜ ਦੇ ਲਈ ਬਹੁਤ ਜ਼ਰੂਰੀ ਹੈ।
ਮੈਮ, ਅਗਰ ਦੇਖਿਆ ਜਾਵੇ ਇੱਕ ਜਾਗਰੂਕਤਾ ਜ਼ਿਆਦਾ ਮਹਿਲਾਵਾਂ 'ਚ ਆਈ ਹੈ ਕਿ ਜਿਹੜੀਆਂ ਸਾਡੀਆਂ ਭੈਣਾਂ ਧੀਆਂ ਇੱਕ ਕਮਰੇ ਦੇ ਅੰਦਰ ਰਹਿਣਾ, ਘਰ 'ਚ ਰਹਿਣਾ, ਉਹ ਕਈ ਤਾਂ ਫੀਲਡ 'ਚ ਵੀ ਨਹੀਂ ਦੇਖੀਆਂ ਗਈਆਂ ਤੀਆਂ।
ਹਾਂਜੀ। ਹਾਂਜੀ।
ਜਿਵੇਂ ਹੁਣ ਆਪਾਂ ਗੱਲ ਕਰ ਲਈਏ ਜੀ ਆਰਮੀ ਦੀਆਂ, ਫੋਰਸ ਦੀ ਗੱਲ ਕਰਦੀ ਤਾਂ ਫੋਰਸ 'ਚ ਕਿਤੇ ਨਾ ਕਿਤੇ ਸਾਡੀਆਂ ਮਹਿਲਾਵਾਂ ਇਸ ਚੀਜ਼ 'ਤੇ ਨਹੀਂ ਜਾਂਦੀਆਂ ਸੀਗੀਆਂ ਫੀਲਡ 'ਚ ਜੋਬ ਲਈ, ਪਰ ਹੁਣ ਕਿਤੇ ਨਾ ਕਿਤੇ ਉਹ ਦੇਖੋ ਆਰਮੀ 'ਚ ਵੀ ਨੇ, ਏਅਰ ਫੋਰਸ 'ਚ ਵੀ ਨੇ, ਨੇਵੀ 'ਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ। ਹਾਂਜੀ ਦੇਖੋ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹੀ ਹੈ ਕਿ ਦੇਖੋ, ਜੇਕਰ ਆਪਾਂ ਗੱਲ ਕਰੀਏ, ਜਿੱਦਾਂ ਤੁਸੀਂ ਵੀ ਦੱਸਿਆ ਕਿ ਮਹਿਲਾਵਾਂ ਜਿਹੜੀਆਂ ਨੇ ਉਹ ਕਿੰਨਾ ਜ਼ਿਆਦਾ ਮਤਲਬ ਹੁਣ ਜੋਬਸ ਕਰਦੀਆਂ ਨੇ।
ਜੀ ਜੀ।
ਹਰ ਫੀਲਡ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਔਰਤਾਂ ਹੈਗੀਆਂ ਨੇ। ਤੇ ਹੁਣ ਜਿੱਦਾਂ ਮੈਂ ਇੱਕ ਸੁਸਾਇਟੀ ਦੇ ਨਾਲ ਕਨੈਕਟਿਡ ਹਾਂ, ਤਾਂ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਸਾਡੇ ਕੋਲ ਅਜਿਹੀਆਂ ਔਰਤਾਂ ਵੀ ਆਉਂਦੀਆਂ ਨੇ ਜਿਹੜੀਆਂ ਕਿ ਬਹੁਤ ਘਰੋਂ ਦੁਖੀ ਪਰੇਸ਼ਾਨ ਹੁੰਦੀਆਂ ਨੇ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਤਾਂ ਕਿਤੇ ਨਾ ਕਿਤੇ ਉਹ ਔਰਤਾਂ ਚਲੋ ਏਦਾਂ ਸੋਚਦੀਆਂ ਨੇ ਕਿ ਅਸੀਂ ਘਰੇ ਬਹਿ ਕੇ ਹੀ ਕੋਈ ਕੰਮ ਕਰ ਲਈਏ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਕਿਤੇ ਨਾ ਕਿਤੇ ਥੋੜਾ ਸੋਚ ਦਾ ਵੀ ਇਫੈਕਟ ਪੈ ਜਾਂਦਾ। ਜਿੱਦਾਂ ਅੱਜ ਕੱਲ੍ਹ ਦੇ ਪੇਰੈਂਟਸ ਬਹੁਤ ਸਪੋਰਟਿਵ ਨੇ, ਪਹਿਲਾਂ ਕੁੜੀਆਂ ਨੂੰ ਪੜ੍ਹਾਇਆ ਲਿਖਾਇਆ ਘੱਟ ਜਾਂਦਾ ਸੀ।
ਬਿਲਕੁਲ ਜੀ। ਜੇ
ਪਰ ਹੁਣ ਕੀ ਹੈ, ਹੁਣ ਔਰਤਾਂ ਨੂੰ ਪੜ੍ਹਾਈ ਲਿਖਾਈ ਦੇ ਨਾਲ ਨਾਲ ਦੇਖੋ ਚਲਾਇਆ ਜਾਂਦਾ ਹੈ। ਉਹਨਾਂ ਨੂੰ ਵਧੀਆ ਪੜ੍ਹਾਇਆ ਜਾਂਦਾ ਹੈ, ਅੱਛੀ ਜੋਬਸ ਪੇਰੈਂਟਸ ਦੇ ਵੱਲੋਂ ਕਿਤੇ ਨਾ ਕਿਤੇ ਪੇਰੈਂਟਸ ਦਾ ਸਪੋਰਟ ਹੈ।
ਬਿਲਕੁਲ ਮੈਮ, ਦੇਖੋ ਅਗਰ ਆਪਾਂ ਗੱਲ ਕਰਦੇ ਹਾਂ ਅੱਜ ਕੱਲ੍ਹ ਮਹਿਲਾਵਾਂ ਦੀ, ਆਪਾਂ ਆਪਣੇ ਬੱਚਿਆਂ ਦੀ ਗੱਲ ਕਰ ਲੈਂਦੇ ਹਾਂ, ਉਹਨਾਂ ਨੂੰ ਐਜੂਕੇਸ਼ਨ ਵੀ ਅੱਛਾ ਮਿਲਦਾ।
ਹਾਂਜੀ।
ਹੁਣ ਕੋਈ ਹਾਂਜੀ, ਹੁਣ ਅਗਰ ਆਪਾਂ ਗੱਲ ਕਰਦੇ ਹਾਂ ਐਜੂਕੇਸ਼ਨ 'ਚ, ਨਾ ਮੁੰਡਾ ਨਾ ਕੁੜੀ ਨਹੀਂ ਦੇਖਿਆ ਜਾਂਦਾ।
ਹਾਂਜੀ, ਐਜੂਕੇਸ਼ਨ। ਹਮ।
ਪਹਿਲਾਂ ਕੀ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਭੇਦਭਾਵ ਕੀਤਾ ਜਾਂਦੀ ਕਿ ਮੁੰਡਾ ਹੈ ਜੀ, ਇਹਨੇ ਸਮਾਜ 'ਚ ਜਾਣਾ, ਜੋਬ ਕਰਨੀ ਹੈ, ਅਤੇ ਇੱਕ ਬੇਟੀ ਨੂੰ ਆਪਾਂ ਇਸ ਲਈ ਨਹੀਂ ਬਾਹਰ ਜਾਣ ਦਿੰਦੇ ਸੀਗੇ ਕਿ ਇਹਨੇ ਤਾਂ ਜੀ ਚੁੱਲ੍ਹਾ ਚੌਕਾ ਹੀ ਕਰਨਾ, ਕਿ ਸ਼ਾਦੀ ਤੋਂ ਬਾਅਦ ਇਹਨੇ ਸਹੁਰਿਆਂ ਘਰ ਜਾ ਕੇ ਰੋਟੀ ਪਾਣੀ ਦਾ ਹੀ ਜ਼ਿਆਦਾਤਰ ਜੋ ਦੇਖਭਾਲ ਕਰਨੀ ਹੈ।
ਹਮ। ਹਾਂਜੀ।
ਪਰ ਹੁਣ ਕੀ ਹੈ ਕਿ ਹੁਣ ਪੰਜਾਬ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਹੁਣ ਸਾਡੀਆਂ ਬੇਟੀਆਂ ਪੜ੍ਹ ਕੇ ਫੋਰਨ 'ਚ ਵੀ ਜਾ ਰਹੀਆਂ ਨੇ, ਨਾਲੇ ਸਟੱਡੀ ਵੀ ਕਰ ਰਹੀਆਂ ਨੇ ਔਰ ਨਾਲੇ ਉੱਥੇ ਜੋਬ ਵੀ ਕਰ ਰਹੀਆਂ ਨੇ।
ਹਾਂਜੀ।
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹੀ ਹੈ ਕਿ ਦੇਖੋ ਔਰਤਾਂ ਇੱਕ ਪਾਸੇ ਬਾਹਰ ਦੇ ਕੰਮ ਵੀ ਕਰਦੀਆਂ ਨੇ, ਦੂਜੇ ਪਾਸੇ ਘਰ ਦੇ ਕੰਮ ਵੀ ਕਰਦੀਆਂ ਨੇ, ਤਾਂ ਕਿਤੇ ਨਾ ਕਿਤੇ ਦੇਸ਼ ਨੂੰ ਅੱਗੇ ਲਿਜਾਣ 'ਚ ਵੀ ਔਰਤਾਂ ਦਾ ਮਹੱਤਵਪੂਰਨ ਰੋਲ ਹੈ। ਤੇ ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਜਿਵੇਂ ਔਰਤਾਂ ਕੰਮ ਵੀ ਕਰ ਲੈਂਦੀਆਂ ਨੇ, ਹਰ ਕੰਮ ਨੂੰ ਹੈਂਡਲ ਵੀ ਕਰਦੀਆਂ ਨੇ। ਇੱਥੋਂ ਤੱਕ ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਔਰਤਾਂ ਨੂੰ ਪੜ੍ਹਾਇਆ ਵੀ ਘੱਟ ਜਾਂਦਾ ਸੀ, ਤੇ ਹੁਣ ਔਰਤਾਂ ਉਹੀ ਔਰਤਾਂ ਨੇ ਜੋ ਪੜ੍ਹ ਲਿਖ ਕੇ ਅੱਗੇ ਵੱਧਦੀਆਂ ਨੇ। ਆਪਾਂ ਹਰ ਫੀਲਡ ਦੀ ਜੇਕਰ ਗੱਲ ਕਰੀਏ, ਹਰ ਫੀਲਡ 'ਚ ਔਰਤਾਂ ਨੇ ਨਾਮ ਖੱਟਿਆ। ਆਪਾਂ ਨੂੰ ਪਤਾ ਹੀ ਹੈ, ਜਿੱਦਾਂ ਦੇਖੋ ਆਪਣੀ ਦੇਸ਼ ਨੂੰ ਵੀ ਰਿਪਰੈਜ਼ੈਂਟ ਕੀਤਾ, ਜਿਵੇਂ ਕਿ ਮੈਰੀ ਕੌਮ ਹੋ ਗਈ ਤੇ ਹੋਰ ਵੀ ਮਹਿਲਾਵਾਂ ਹੋ ਗਈਆਂ ਜਿਹੜੀਆਂ, ਤੇ ਅਜਿਹੀਆਂ ਔਰਤਾਂ ਨੇ ਕਿਤੇ ਨਾ ਕਿਤੇ ਬਾਕੀ ਔਰਤਾਂ ਨੂੰ ਵੀ ਥੋੜਾ ਸਾਹਸ ਦਿੱਤਾ ਹੈ ਅੱਗੇ ਵਧਣ ਲਈ ਤੇ ਅੱਗੇ ਕੰਮ ਕਾਰਜ ਕਰਨ ਲਈ।
ਬਿਲਕੁਲ, ਅਗਰ ਆਪਾਂ ਹੁਣ ਇਸ ਟਾਈਮ ਆਪਣੇ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਜਿਹੜੀਆਂ ਆਪਣੇ ਰਾਸ਼ਟਰਪਤੀ ਨੇ, ਉਹ ਵੀ ਇੱਕ ਮਹਿਲਾ ਨੇ ਜੀ, ਉਹ ਵੀ ਇੱਕ, ਦੇਖੋ ਇੱਕ ਮਹਿਲਾ ਰਾਸ਼ਟਰਪਤੀ ਤੱਕ ਪਹੁੰਚ ਸਕਦੇ ਨੇ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ।
ਹੁਣ ਪੂਰੇ ਉਹ ਦੇਖਿਆ ਜਾਵੇ ਇੰਡੀਆ ਦੇ ਪੂਰੇ ਇੱਕ ਤਰ੍ਹਾਂ ਦੇ ਉਹ ਦੇਖਭਾਲ ਕਰਦੇ ਨੇ, ਇੱਕ ਉਹਨਾਂ ਦਾ ਬਹੁਤ ਵੱਡਾ ਅਹੁਦਾ ਹੁੰਦਾ ਹੈ ਰਾਸ਼ਟਰਪਤੀ ਦਾ ਇੰਡੀਆ 'ਚ।
ਹੂੰ।
ਤਾਂ ਅਗਰ ਆਪਣੀ ਮਿਹਨਤ ਕਰਦੇ ਹਾਂ, ਆਪਾਂ ਮਿਹਨਤ ਸਾਰੀ ਕਰਦੇ ਹਾਂ, ਲੜਕੇ ਵੀ ਕਰਦੇ ਨੇ, ਲੜਕੀਆਂ ਵੀ ਕਰਦੇ ਨੇ, ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਮੈਨੂੰ ਇੱਕ ਕਹਿਣ 'ਚ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੀਆਂ ਮਹਿਲਾਵਾਂ ਨੇ ਉਹ ਪੜ੍ਹਾਈ 'ਚ ਖੇਤਰ 'ਚ ਜਾਂ ਕਿਸੇ ਫੀਲਡ 'ਚ ਲੜਕਿਆਂ ਨੂੰ ਪਛਾੜ ਕੇ ਅੱਗੇ ਕੋਈ ਨਾ ਕੋਈ ਆਪਣੀ ਇਮੇਜ ਬਣਾ ਰਹੀਆਂ ਨੇ।
ਹਾਂਜੀ। ਹਾਂਜੀ, ਉਹੀ ਹੈ ਕਿ ਦੇਖੋ, ਜੇਕਰ ਆਪਾਂ ਛੋਟੀਆਂ ਕਲਾਸਾਂ ਤੋਂ ਲਗਾ ਕੇ ਦੇਖੀਏ ਕਿ ਜਦੋਂ ਬੱਚੀਆਂ ਸਕੂਲਾਂ ਦੇ ਵਿੱਚ ਪੜ੍ਹਦੀਆਂ ਨੇ, ਉੱਥੇ ਦੀ ਰਿਜ਼ਲਟ ਦੀ ਵੀ ਗੱਲ ਕਰੀਏ ਤਾਂ ਅੱਜ ਕੱਲ੍ਹ ਕੁੜੀਆਂ ਸਭ ਤੋਂ ਅੱਗੇ ਨੇ, ਕੁੜੀਆਂ ਟੋਪ ਕਰ ਰਹੀਆਂ ਨੇ ਆਪਣੇ ਦੇਸ਼ ਦੀਆਂ। ਤੇ ਫਿਰ ਆਪਾਂ ਜੇਕਰ ਪੇਸ਼ੇ ਵਜੋਂ ਦੇਖੀਏ ਤਾਂ ਪੇਸ਼ੇ ਦੇ ਵਿੱਚ ਅੱਜ ਕੱਲ੍ਹ ਕੁੜੀਆਂ ਡਾਕਟਰ ਨੇ, ਵਕੀਲ ਨੇ, ਇੰਜੀਨੀਅਰ ਨੇ, ਬਹੁਤ ਵੱਡੇ ਵੱਡੇ ਅਹੁਦੇ ਜਿਹੜੇ ਨੇ ਕੁੜੀਆਂ ਦੇ, ਜਿੱਦਾਂ ਕਿ ਤੁਸੀਂ ਵੀ ਇੱਥੇ ਗੱਲ ਕੀਤੀ ਹੈ ਰਾਸ਼ਟਰਪਤੀ ਜੀ ਦੀ। ਤਾਂ ਔਰਤਾਂ ਨੇ ਮੈਨੂੰ ਲੱਗਦਾ ਕਿ ਬਹੁਤ ਵਿਕਾਸ, ਦੇਖੋ ਦੇਸ਼ ਦੇ ਵਿਕਾਸ ਦੇ ਵਿੱਚ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾਂ ਉਸੇ ਤਰੀਕੇ ਦੇ ਨਾਲ ਮਰਦਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਔਰਤਾਂ ਨੇ ਸਹਿਯੋਗ ਵੀ ਪਾਇਆ।
ਜੀ ਬਿਲਕੁਲ ਮੈਮ, ਦੇਖੋ ਅਗਰ ਆਪਾਂ ਹੁਣ ਜੇ ਆਪਾਂ ਚੰਗੀ ਗੱਲ ਹੈ, ਮਹਿਲਾਵਾਂ ਅੱਛਾ ਕੰਮ ਕਰਦੀਆਂ ਨੇ, ਤਾਂ ਕਿਤੇ ਨਾ ਕਿਤੇ ਇੱਕ ਚੀਜ਼ ਦਾ ਫਾਇਦਾ ਵੀ ਹੁੰਦਾ ਤੇ ਨੁਕਸਾਨ ਵੀ ਹੁੰਦਾ।
ਹਾਂਜੀ। ਹਮ। ਹਾਂਜੀ।
ਤਾਂ ਆਪਾਂ ਅਗਰ ਮਹਿਲਾਵਾਂ ਦੀ ਯੋਗਦਾਨ ਦੀ ਵੀ ਗੱਲ ਕਰਦੇ ਹਾਂ ਕਿ ਇਹਨਾਂ ਨੇ ਪੰਜਾ ਮਤਲਬ ਯੋਗਦਾਨ ਦੇ ਰਹੇ ਨੇ ਸਾਡੇ ਵਿਕਾਸ 'ਚ, ਤਾਂ ਕਿਤੇ ਨਾ ਕਿਤੇ ਕੁਝ ਮਹਿਲਾਵਾਂ ਆਪਣੇ ਸੁਭਾਅ ਕਾਰਨ ਲੜਾਈ ਝਗੜਾ ਕਰਕੇ ਜਾਂ ਕਿਸੇ ਤਰੀਕੇ ਨਾਲ ਗ- ਮਤਲਬ ਘਰੇਲੂ ਫੈਮਿਲੀ ਦੀ ਗੱਲ ਕਰ ਰਿਹਾ ਮੈਂ ਇਸ ਟਾਈਮ, ਕਿ ਕਿਤੇ ਨਾ ਕਿਤੇ ਦੂਜੀ ਮਹਿਲਾਵਾਂ ਜਿਹੜੀਆਂ ਅੱਛੀਆਂ ਮਹਿਲਾਵਾਂ ਆਉਂਦੀਆਂ ਨੇ, ਗੁੱਡ ਨੇਚਰ ਦੀਆਂ ਆਉਂਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਸ ਕਟ ਕਟ ਕਟਹਿਰੇ 'ਚ ਖੜਾ ਕਰ ਦਿੰਦੀਆਂ ਨੇ ਕਿ ਉਹ ਆਪਣੇ ਸੁਭਾਅ ਨਾਲ ਆਪ ਤਾਂ ਉਹ ਮਤਲਬ ਲੜਾਈ ਝਗੜਾ ਕਰਨਾ ਜਾਂ ਘਰੇ ਕਲੇਸ਼ ਕਰਨਾ, ਤੇ ਕਿਤੇ ਨਾ ਕਿਤੇ ਜਿਹੜੀ ਚੰਗੀ ਮਹਿਲਾਵਾਂ ਹੁੰਦੀਆਂ ਨੇ, ਗੁੱਡ ਨੇਚਰ ਦੀਆਂ ਹੁੰਦੀਆਂ ਨੇ, ਉਹਨਾਂ ਤੇ ਵੀ ਅਸਰ ਪਾਉਂਦੀਆਂ ਨੇ ਕਿ ਉਹਨਾਂ ਦੀ ਇਮੇਜ ਖਰਾਬ ਕਰਦੀਆਂ ਨੇ।
ਹਮ। ਹਾਂਜੀ। ਹਮ। ਹਾਂਜੀ ਹਾਂਜੀ। ਹਮ। ਹਾਂਜੀ।
ਇਸ ਬਾਰੇ ਕੀ ਕਹੋਗੇ?
ਹਾਂਜੀ, ਦੇਖੋ ਇਹ ਵੀ ਸਾਡੇ ਕੋਲ ਬਹੁਤ ਸਾਡੀ ਜਿਹੜੀ ਵੈਲਫੇਅਰ ਸੁਸਾਇਟੀ ਹੈ ਸਾਡੀ, ਇਸ ਦੇ ਵਿੱਚ ਵੀ ਬਹੁਤ ਸਾਡੇ ਕੋਲ ਅਜਿਹੀਆਂ ਸ਼ਿਕਾਇਤਾਂ ਆਉਂਦੀਆਂ, ਨਾ ਸਿਰਫ ਔਰਤਾਂ ਦੀ ਬਲਕਿ ਕੁੱਝ ਮਰਦਾਂ ਦੀ ਸ਼ਿਕਾਇਤ ਵੀ ਆਉਂਦੀ ਹੈ ਕਿ ਔਰਤਾਂ ਦੇ ਨਾਲ ਔਰਤਾਂ ਜਿਹੜੀਆਂ ਨੇ ਕਈ ਵਾਰ ਕੀ ਹੁੰਦਾ ਕਿ ਝਗੜੇ ਕਰਦੀਆਂ ਨੇ।
ਜੀ ਜੀ
ਤਾਂ ਕੀ ਹੈ ਕਿ ਅੱਜ ਕੱਲ੍ਹ ਜਿੱਦਾਂ ਪੜ੍ਹੀ ਲਿਖੀ ਕੋਈ ਲੜਕੀ ਹੈ, ਤਾਂ ਜੇਕਰ ਉਸਨੂੰ ਕੋਈ ਕੰਮ ਕਹਿ ਦਿੱਤਾ ਜਾਂਦਾ ਹੈ, ਤਾਂ ਅੱਜ ਕੱਲ੍ਹ ਔਰਤਾਂ ਆਪਣੀ ਈਗੋ ਤੇ ਲੈ ਜਾਂਦੀਆਂ ਨੇ। ਹਾਲਾਂਕਿ ਇਹ ਮੇਰੀ ਗੱਲ ਬਹੁਤ ਲੋਕਾਂ ਨੂੰ ਇੱਥੇ ਕੜਵੀ ਵੀ ਲੱਗੇਗੀ, ਪਰ ਇਹ ਸੱਚ ਹੈ ਕਿ ਜਿੱਥੇ ਔਰਤਾਂ ਨੇ ਸਹਿਯੋਗ ਪਾਇਆ, ਉੱਥੇ ਦੇਖੋ ਔਰਤਾਂ ਦਾ ਇੱਕ ਗੁੱਸਾ ਕਰਨਾ ਤੇ ਈਗੋ ਨੂੰ ਲੈ ਕੇ ਆਉਣਾ ਵਿੱਚ, ਇਹ ਚੀਜ਼ਾਂ ਡਿਵੋਰਸ ਤੱਕ ਲੈ ਜਾਂਦੀਆਂ ਨੇ। ਆਪਣੇ ਦੇਸ਼ 'ਚ ਅੱਜ ਦੇਖੋ ਕਿੰਨੇ ਡਿਵੋਰਸ ਹੋ ਰਹੇ ਨੇ। ਲਵ ਮੈਰਿਜ ਕਰ ਲਓ, ਅਰੇਂਜ ਮੈਰਿਜ ਕਰ ਲਓ, ਹਰ ਪਾਸੇ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਹਰ ਪਾਸਿਓਂ ਕਈ ਵਾਰ ਅੱਸੀ ਪਰਸੈਂਟ ਜਿਹੜੀ ਮਹਿਲਾਵਾਂ ਦੀ ਗ਼ਲਤੀ ਨਿਕਲਦੀ ਹੈ।
ਅੱਛਾ ਮੈਮ, ਅਗਰ ਇੱਕ ਗੱਲ ਹੋਰ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਐਨ ਜੀ ਓ ਚਲਾ ਰਹੇ ਹੋ, ਐਨ ਜੀ ਓ ਵਿੱਚ ਕਿਸ ਤਰ੍ਹਾਂ ਦੀਆਂ ਮਹਿਲਾਵਾਂ ਆਉਂਦੀਆਂ ਨੇ ਔਰ ਕੀ ਕੀ ਪ੍ਰੋਬਲਮ ਹੈ ਜਿਹੜੀ ਉਹਨਾਂ ਨੂੰ ਆਉਂਦੀ ਹੈ ਤੇ ਤੁਸੀਂ ਕਿਵੇਂ ਸੋਲਵ ਕਰਦੇ ਹੋ?
ਹਾਂਜੀ। ਹਾਂਜੀ, ਦੇਖੋ, ਸਾਡੇ ਕੋਲ ਜਿੱਦਾਂ ਕਿਸੇ ਦਾ ਡਿਵੋਰਸ ਦਾ ਮੈਟਰ ਹੈ, ਉਹ ਵੀ ਆਉਂਦੇ ਨੇ, ਤੇ ਜੇਕਰ ਕਿਸੇ ਦਾ ਘਰੇਲੂ ਝਗੜਿਆਂ ਦਾ ਕੋਈ ਪ੍ਰੋਬਲਮ ਹੈ, ਅਸੀਂ ਉਹ ਵੀ ਨਿਪਟਾਉਂਦੇ ਹਾਂ ਸਾਡੇ ਐਨ ਜੀ ਓ ਦੇ ਰਾਹੀਂ। ਤੇ ਉਹ ਮਹਿਲਾਵਾਂ ਦੀ ਅਸੀਂ ਸਭ ਤੋਂ ਵੱਧ ਮਦਦ ਕਰਦੇ ਹਾਂ ਜੋ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੀਆਂ ਨੇ, ਪਰ ਹਸਬੈਂਡ ਸਪੋਰਟ ਨਹੀਂ ਕਰਦੇ ਜਾਂ ਫਿਰ ਫਾਦਰ ਸਪੋਰਟ ਨਹੀਂ ਕਰਦੇ, ਤਾਂ ਅਜਿਹੀਆਂ ਮਹਿਲਾਵਾਂ ਨੂੰ ਅਸੀਂ ਜਿਹੜਾ ਰੁਜ਼ਗਾਰ ਵੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਰਾਸਤੇ ਦੱਸਦੇ ਹਾਂ ਕਿ ਤੁਸੀਂ ਇਸ ਤਰੀਕੇ ਨਾਲ ਆਪਣੇ ਰੁਜ਼ਗਾਰ ਚਲਾ ਸਕਦੇ ਹੋ। ਪਰ ਗੱਲ ਸਭ ਤੋਂ ਵੱਡੀ ਇਹ ਹੈ ਕਿ ਸਾਡੇ ਕੋਲ ਕਈ ਵਾਰ ਜਿਹੜੇ ਮਰਦ ਨੇ ਉਹ ਵੀ ਸ਼ਿਕਾਇਤਾਂ ਲੈ ਕੇ ਆਉਂਦੇ ਨੇ ਕਿ ਸਾਡੀ ਜਿਹੜੀ ਵਾਈਫ ਹੈ, ਮਾਂ ਹੈ, ਭੈਣ ਹੈ, ਕਿ ਇਹ ਜ਼ਿਆਦਾ ਲੜਦੀ ਹੈ, ਤੇ ਅਜਿਹੇ ਬਹੁਤ ਸਾਰੇ ਘਰੇਲੂ ਮਸਲੇ ਵੀ ਹੁੰਦੇ ਨੇ ਕਿ ਜਿੱਥੇ ਫਿਰ ਅਸੀਂ ਉਹਨਾਂ ਦੀ ਵੀ ਸੁਣਵਾਈ ਕਰਦੇ ਹਾਂ, ਕਿ ਉਹਨਾਂ ਨੂੰ ਸਮਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਵੀ ਕਰਦੇ ਹਾਂ।
ਬਿਲਕੁਲ, ਬਹੁਤ ਵਧੀਆ ਉਪਰਾਲਾ ਕਰ ਲਿਓ ਮੈਡਮ। ਤੇ ਅਗਰ ਆਪਾਂ ਸਮਾਜ ਨੂੰ ਚਲਾਉਣ ਦੀ ਗੱਲ ਕਰਦੇ ਹਾਂ ਤਾਂ ਪਰਮਾਤਮਾ ਨੇ ਦੋ ਚੀਜ਼ਾਂ ਬਣਾਈਆਂ ਨੇ ਜੀ, ਇੱਕ ਮਹਿਲਾ ਬਣਾਈ ਹੈ, ਇੱਕ ਮਰਦ ਬਣਾਇਆ।
ਹਾਂਜੀ। ਹਾਂਜੀ।
ਉਦੋਂ ਬਾਅਦ ਸਾਡੇ ਰਿਸ਼ਤੇ ਇੱਥੋਂ ਹੀ ਸਟਾਰਟ ਹੁੰਦੇ ਨੇ।
ਹਾਂਜੀ।
ਅਸੀਂ ਕਿਸੇ ਦੇ, ਉਹੀ ਗੱਲ ਮੈਂ ਦੱਸੀ ਹੈ ਤੁਹਾਨੂੰ ਪਹਿਲਾਂ ਕਹੀ ਹੈ ਇੱਕ ਆਪਣੇ ਦਰਸ਼ਕਾਂ ਨਾਲ ਕਿ ਮੈਂ ਆਪਣੀ ਅਗਰ ਮੈਂ ਆਪਣੀ ਜ਼ਿੰਦਗੀ ਦੀ ਗੱਲ ਕਰਾਂ, ਮੈਨੂੰ ਉਹ ਚਾਰ ਤਰ੍ਹਾਂ ਦੇ ਰੂਪ 'ਚ ਮਿਲੇ ਨੇ। ਇੱਕ ਮੇਰੀ ਮਾਂ ਦੇ ਰੂਪ 'ਚ ਮਿਲੇ, ਇੱਕ ਮੈਨੂੰ ਭੈਣ ਦੇ ਰੂਪ 'ਚ ਮਿਲੇ, ਇੱਕ ਮੈਨੂੰ ਪਤਨੀ ਦੇ ਰੂਪ 'ਚ ਮਿਲੇ, ਉਸ ਤੋਂ ਬਾਅਦ ਮੈਨੂੰ ਬੇਟੀ ਦੇ ਰੂਪ 'ਚ ਮਿਲੇ।
ਹਾਂਜੀ। ਹਮ। ਹਾਂਜੀ, ਤੇ ਦੇਖੋ, ਸਭ ਤੋਂ ਵੱਡੀ ਗੱਲ ਸਰ, ਤੁਹਾਡੀ ਇਹ ਗੱਲ ਸੁਣ ਕੇ ਹਾਲਾਂਕਿ ਬਹੁਤ ਖੁਸ਼ੀ ਹੋਈ, ਪਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਬਹੁਤ ਸਾਰੀ ਔਰਤਾਂ ਇਹੋ ਜਿਹੀਆਂ ਵੀ ਨੇ ਜੋ ਦੇਖੋ ਬਾਕੀ ਔਰਤਾਂ ਦੇ ਨਾਲ ਕਈ ਵਾਰ ਗਲਤ ਹੁੰਦਾ ਹੈ, ਪਰ ਕੁਝ ਔਰਤਾਂ ਅਜਿਹੀਆਂ ਵੀ ਨਿਕਲ ਕੇ ਸਾਡੇ ਕੋਲ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਦੀ ਖੁਦ ਦੀ ਗਲਤੀ ਹੁੰਦੀ ਹੈ।
ਕਿ
ਡਿਵੋਰਸ ਤੱਕ ਜਿਹੜਾ ਮੈਟਰ ਪਹੁੰਚਦਾ ਹੈ, ਔਰਤਾਂ ਦੀ ਗਲਤੀ ਨਿਕਲਦੀ ਹੈ ਇਸ ਦੇ ਵਿੱਚ। ਅਸੀਂ ਉਹਨਾਂ ਔਰਤਾਂ ਨੂੰ ਵੀ ਸਮਝਾਉਂਦੇ ਹਾਂ ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਇਹੀ ਚੀਜ਼ਾਂ ਦੱਸਦੇ ਹਾਂ ਕਿ ਇੱਕ ਔਰਤ ਤੇ ਮਰਦ ਬਰਾਬਰ ਜਦ ਤੱਕ ਰਹਿੰਦੇ ਨੇ ਉਦ ਤੱਕ ਠੀਕ ਹੈ, ਪਰ ਜੇਕਰ ਇੱਕ ਔਰਤ ਸਭ ਤੋਂ ਜ਼ਿਆਦਾ ਈਗੋ ਤੇ ਗੱਲ ਲੈ ਕੇ ਜਾਂਦੀ ਹੈ ਤਾਂ ਇਹ ਸਭ ਚੀਜ਼ਾਂ ਇੱਕ ਪਰਿਵਾਰ ਨੂੰ ਜਿੱਥੇ ਔਰਤ ਜੋੜਦੀ ਹੈ, ਤੋੜਨ ਵਾਲੀ ਗੱਲ ਵੀ ਹੋ ਜਾਂਦੀ ਹੈ।
ਜੀ ਜੀ ਬਿਲਕੁਲ। ਹੁਣ ਤੁਸੀਂ ਗੱਲ ਮੈਰਿਜਾਂ ਦੀ ਕਰੀ ਹੈ, ਡਿਵੋਰਸ ਦੀ ਕਰੀ ਹੈ।
ਹਾਂਜੀ।
ਡਿਵ- ਜ਼ਿਆਦਾਤਰ ਡਿਵੋਰਸ 'ਚ ਮੈਨੂੰ ਵੀ ਜਿੱਥੇ ਤੱਕ ਥੋੜ੍ਹਾ ਮੋਟਾ ਪਤਾ ਲੱਗਦਾ ਖਬਰਾਂ ਦੇ ਥਰੂ ਜਾਂ ਮੁਹੱਲੇ 'ਚ ਜਾਂ ਸਮਾਜ 'ਚ ਵਿਚਰਦੇ ਹਾਂ, ਤਾਂ ਕਿਤੇ ਨਾ ਕਿਤੇ ਲੜਕੀ, ਜਿਵੇਂ ਤੁਸੀਂ ਗੱਲ ਕਹੀ ਹੋ ਕਿ ਤਲਾਕ ਹੋ ਜਾਣਾ, ਤੇ ਕਿਤੇ ਨਾ ਕਿਤੇ ਮੈਂ ਦੇਖਿਆ ਗਿਆ ਕਿ ਲੜਕੀਆਂ ਜ਼ਿਆਦਾਤਰ ਸਹੁਰਾ ਪਰੇ, ਮਤਲਬ ਜਿਹੜੇ ਉਹਨੇ ਮਾਂ-ਬਾਪ ਹੁੰਦੇ ਨੇ, ਉਹਦੇ ਨਾਲ ਨਾ ਬਣਨਾ ਜਾਂ ਲੜਕੇ ਦੀ ਭੈਣ ਨਾਲ ਨਾ ਬਣਨਾ, ਕਿਤੇ ਨਾ ਕਿਤੇ ਇੱਕ ਮੁੱਖ ਕਾਰਨ ਇਹ ਵੀ ਮੈਂ ਦੇਖੇ ਗਏ ਨੇ।
ਹਾਂਜੀ। ਹਮ। ਹਾਂਜੀ। ਹਮ।
ਔਰ ਦੂਜੀ ਗੱਲ ਹੈ ਕਿ ਕਈ ਲੜਕੀਆਂ ਐਸੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਮੇਰੇ ਘਰ ਵਾਲਾ ਪੈਸੇ ਘੱਟ ਕਮਾਉਂਦਾ ਹੈ, ਇਹ ਮੇਰੀ ਕੇਅਰ ਨਹੀਂ ਕਰਦਾ, ਮੇਰੀ ਦੇਖਭਾਲ ਨਹੀਂ ਕਰਦਾ।
ਹਾਂਜੀ।
ਤੇ ਮੈਂ ਇੱਕ ਮਹਿਲਾਵਾਂ ਦੇ ਇੱਕ ਇਹ ਕਹਿਣਾ, ਮਤਲਬ ਬੇਨਤੀ ਕਰਨਾ ਚਾਹੁੰਦਾ, ਰਿਕੁਐਸਟ ਕਰਨਾ ਚਾਹੁੰਦਾ ਕਿ ਅਗਰ ਲੜਕਾ ਘੱਟ ਕਮਾਉਂਦਾ ਹੈ ਤਾਂ ਤੁਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਸਹਿਯੋਗ ਦਿਓ।
ਹਾਂਜੀ।
ਹੂੰ।
ਪੈਸੇ ਵੱਲੋਂ ਅਗਰ ਤੁਸੀਂ ਐਜੂਕੇਸ਼ਨ ਆ, ਕੋਈ ਹੁਨਰ ਹੈ, ਤੁਸੀਂ ਉਹਦੇ ਨਾਲ ਜਾਂ ਮੋਢੇ ਨਾਲ ਮੋਢਾ ਲਾ ਕੇ ਕਿ ਮ ਇੱਕ ਜਿਹੜੀ ਜ਼ਿੰਦਗੀ ਹੈ ਉਹਨੂੰ ਜੀਣ 'ਚ ਇੱਕ ਹੈਲਪ ਕਰੋ।
ਹਾਂਜੀ, ਬਿਲਕੁਲ। ਦੇਖੋ, ਬਹੁਤ ਸਾਰੇ ਸਾਡੇ ਕੋਲ ਅਜਿਹੇ ਵੀ ਮਸਲੇ ਆਉਂਦੇ ਨੇ, ਕਿਉਂਕਿ ਤਲਾਕ ਦੀ ਵੀ ਜੇਕਰ ਆਪਾਂ ਗੱਲ ਕਰੀਏ, ਅਲੱਗ-ਅਲੱਗ ਕਿਸਮਾਂ ਦੇ ਸਾਡੇ ਕੋਲ ਕੇਸ ਨੇ। ਤਾਂ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਅਜਿਹੇ ਵੀ ਬਹੁਤ ਸਾਰੇ ਕੇਸ ਆਉਂਦੇ ਨੇ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਸੈਲਰੀ ਘੱਟ ਹੋਣਾ। ਤਾਂ ਇੱਥੇ ਕੀ ਹੈ, ਇੱਕ ਔਰਤ ਜਿਹੜੀ ਹੈ, ਦੇਖੋ ਜੇਕਰ ਆਪਾਂ ਕੁੜੀਆਂ ਦੀ ਵੀ ਗੱਲ ਕਰਦੇ ਹਾਂ ਤਾਂ ਹਰ ਕੁੜੀ ਦਾ ਪੇਰੈਂਟਸ ਚਾਹੁੰਦਾ ਹੈ ਕਿ ਮੁੰਡਾ ਚੰਗਾ ਕਮਾਉਂਦਾ ਹੋਵੇ, ਵਧੀਆ ਘਰ-ਬਾਰ ਹੋਵੇ। ਪਰ ਕਈ ਵਾਰ ਕੀ ਹੁੰਦਾ ਹੈ ਕਿ ਮੁੰਡੇ ਦੇ ਉੱਤੇ ਕਈ ਵਾਰ ਕੋਈ ਬਿਪਤਾ ਪੈ ਜਾਂਦੀ ਹੈ, ਜਿਸ ਦੇ ਚੱਲਦੇ ਉਸਦੀ ਸੈਲਰੀ ਕੋਈ ਘੱਟ ਹੋ ਜਾਂਦੀ ਹੈ ਜਾਂ ਹੋਰ ਪ੍ਰੋਬਲਮਸ ਆ ਜਾਂਦੀਆਂ ਨੇ।
ਕਈ ਵਾਰ ਪ੍ਰਾਈਵੇਟ ਜੋਬ ਚਲੀ ਜਾਂਦੀ ਹੈ।
ਤਾਂ ਉੱਥੇ ਫਿਰ, ਹਾਂਜੀ ਹਾਂਜੀ, ਜੇਕਰ ਕੋਈ ਪ੍ਰਾਈਵੇਟ ਜੋਬ ਕਰ ਰਿਹਾ ਤਾਂ ਜੋਬ ਚਲੀ ਗਈ, ਤਾਂ ਇੱਥੇ ਫਿਰ ਉਸ ਮੁੰਡੇ ਨੂੰ ਕੁੜੀ ਵੱਲੋਂ ਵੀ ਤਾਨੇ ਦਿੱਤੇ ਜਾਂਦੇ ਨੇ ਕਿ ਤੇਰੀ ਸੈਲਰੀ ਘੱਟ ਹੈ, ਤੂੰ ਮੈਨੂੰ ਇੰਨੇ ਦੇ ਵਿੱਚ ਕਹਿ ਕੇ ਵਿਆਹ ਕੇ ਲੈ ਕੇ ਆਇਆ ਸੀ। ਤਾਂ ਉਹ ਉਸ ਕੁੜੀ ਦੇ ਜਿਹੜੇ ਪੇਰੈਂਟਸ ਨੇ, ਉਹ ਵੀ ਫਿਰ ਆਪਣੇ ਜਵਾਈ ਨੂੰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਪਿੱਛੇ ਗੱਲਾਂ ਕਰਦੇ ਨੇ ਕਿ ਤੂੰ ਕੋਈ ਅੱਛਾ ਕੰਮ ਦੇਖ, ਪਰ ਕੋਈ ਵੀ ਉਸ ਮੁੰਡੇ ਦੀ ਸਿਚੁਏਸ਼ਨ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਇੱਥੇ ਦੇਖੋ, ਔਰਤਾਂ ਦੀ ਬਹੁਤ ਵੱਡੀ ਗ਼ਲਤੀ ਹੈ, ਜਿਨ੍ਹਾਂ ਨੇ ਵਿਆਹ ਤਾਂ ਕਰਾਇਆ ਹੁੰਦਾ, ਪਰ ਕਿਤੇ ਨਾ ਕਿਤੇ ਉਹ ਆਪਣੇ ਹਸਬੈਂਡ ਦੇ ਨਾਲ ਰਿਸਪੋਂਸੀਬਿਲਟੀ ਨਿਭਾਉਣ ਤੋਂ ਪਿੱਛੇ ਹਟ ਜਾਂਦੀਆਂ ਨੇ।
ਬਿਲਕੁਲ। ਤੇ ਮੈਮ, ਇੱਕ ਮੇਰਾ ਪਰਸਨਲ ਕੁਐਸਚਨ ਹੈ ਜੋ ਮੈਨੂੰ ਪਰਸਨਲ ਮੀਨਸ ਕਿ ਮੈਨੂੰ ਜੋ ਲੱਗਿਆ ਮੇਰੇ ਦਿਮਾਗ 'ਚ ਹੁਣ ਆਇਆ ਕਿ ਅਗਰ ਆਪਾਂ ਮੈਰਿਜ ਕਰਦੇ ਹਾਂ ਤਾਂ ਮੈਂ ਦੇਖਿਆ ਗਿਆ ਕਈ ਵਾਰ ਆਪਾਂ ਜਦੋਂ ਕਿਸੇ ਦੇ ਘਰੇ ਰਿਸ਼ਤਾ ਕਰਨ ਜਾਂਦੇ ਹਾਂ, ਪਹਿਲਾਂ ਆਪਾਂ ਇਹੀ ਗੱਲ ਕਹਿੰਦੇ ਹਾਂ, ਮੁੰਡਾ ਕਮਾਉਂਦਾ ਕਿੰਨਾ ਹੈ, ਉਹਦੇ ਕੋਲੇ ਪ੍ਰੋਪਰਟੀ ਕਿੰਨੀ ਹੈ, ਅਤੇ ਕੋਈ ਨਸ਼ੇ ਤਾਂ ਨਹੀਂ ਕਰਦਾ, ਕਰੈਕਟਰ ਵਾਈਜ਼ ਠੀਕ ਹੈ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਇਹ ਕੁਛ ਆਪਣੀਆਂ ਡਿਮਾਂਡਾਂ ਹੁੰਦੀਆਂ ਨੇ ਲ ਪੇਰੈਂਟਸ ਦੀਆਂ, ਜਿਹੜੀਆਂ ਆਪਾਂ ਲੜਕੇ ਦੀ ਪਰਿਵਾਰ ਮੂਹਰੇ ਇੱਕ ਤਰ੍ਹਾਂ ਦਾ ਜਾਂ ਵਿਚੋਲੇ ਮੂਹਰੇ ਰੱਖਦੇ ਹਾਂ।
ਹੂੰ। ਹਾਂਜੀ।
ਅਤੇ ਅਗਰ ਆਪਾਂ ਗੱਲ ਕਰਦੇ ਹਾਂ ਹੁਣ ਦੂਜੇ ਪਾਸੇ ਮੁੰਡੇ ਵਾਲਿਆਂ ਦੀ, ਅਗਰ ਮੁੰਡਾ ਇਹ ਕਹਿੰਦਾ ਕਿ ਯਾਰ ਮੈਂ ਦਹੇਜ ਲੈਣਾ ਜਾਂ ਗੱਡੀ ਲੈਣੀ ਹੈ ਜਾਂ ਕੁਛ ਲੈਣਾ, ਤਾਂ ਦੇਖੋ ਕੁਛ ਮੈਂ ਐਸੇ ਮਰਦ ਵੀ ਦੇਖੇ ਨੇ ਜਿਹੜੇ ਕਹਿੰਦੇ ਕਿ ਜੀ ਲੜਕੀ ਜੇ ਆਉਂਦੀ ਹੈ, ਕੋਈ ਸੋਨਾ ਲੈ ਕੇ ਆਉਂਦੀ ਹੈ, ਬੈੱਡ ਲੈ ਕੇ ਆਉਂਦੀ ਹੈ, ਫਰਿੱਜ ਲੈ ਕੇ ਆਉਂਦੀ ਹੈ, ਕਿ ਉਹ ਸਾਡੇ ਘਰੇ ਆ ਕੇ ਅਗਰ ਮਾਲਕ ਤਾਂ ਉਹੀ ਬਣਦੀ ਹੈ ਨਾ, ਸਾਡੇ ਕੋਲੇ ਤਾਂ ਕੋਈ ਕਿ ਅਸੀਂ ਮਤਲਬ ਮਾਲਕ ਤਾਂ ਨਹੀਂ ਅਸੀਂ ਰਹੇ, ਕਿ ਮੇਰੀ ਘਰ ਵਾਲੀ ਨੇ ਮੇਰੇ ਬੱਚੇ ਪਾਲਣੇ ਨੇ, ਮੇਰੇ ਘਰੇ ਰਹਿਣਾ, ਉਹੀ ਬੈੱਡ ਵਰਤਦੀ ਹੈ, ਉਹੀ ਗੱਡੀਆਂ ਵਰਤਦੀ ਹੈ, ਉਹੀ ਸੋਨਾ ਪਾਉਂਦੀ ਹੈ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਹਾਂਜੀ, ਦੇਖੋ ਇੱਕ ਹੂੰ। ਹਾਂਜੀ। ਹਾਂਜੀ।
ਕਿ ਕਿਤੇ ਨਾ ਕਿਤੇ ਲੜਕਿਆਂ ਨੂੰ ਇਹ ਦਹੇਜ ਦੇ ਨਾਂ 'ਤੇ ਜਾਂ ਉਹਨਾਂ ਲੜਕਿਆਂ ਨੂੰ ਇੱਕ ਇਹ ਚੀਜ਼ ਦੇ ਬਾਰੇ ਮਤਲਬ ਦਹੇਜ ਦੀ ਪ੍ਰਥਾ ਲਾ ਦਈਏ, ਉਹਦੇ ਬਾਰੇ ਜ਼ਿਆਦਾ ਕਈ ਵਾਰ ਕੇਸ ਵੀ ਦੇਖੇ ਨੇ ਮੈਂ।
ਹੂੰ। ਹੂੰ।
ਜਦ ਕਿ ਲੜ ਇਹਦੇ ਵਿੱਚ ਲੜਕੀ ਯੂਜ਼ ਕਰਦੀ ਹੈ ਚੀਜ਼ਾਂ।
ਹਾਂਜੀ ਦੇਖੋ
ਪਰ ਤੁਹਾਨੂੰ ਕੀ ਲੱਗਦਾ ਕਿ ਦੇਖਣ ਦਾ ਨਜ਼ਰੀਆ ਲੜਕੀ ਦਾ ਹੋਰ ਹੈ ਤੇ ਸ- ਸਮਾਜ ਦਾ ਹੋਰ ਹੈ, ਤੇ ਲੜਕੇ ਦਾ ਸਮਾਜ ਹੈ ਜਿਹੜਾ ਉਹਦਾ ਨਜ਼ਰੀਆ ਕੁਝ ਹੋਰ ਹੈ ਦੇਖਣ ਦਾ? ਤੁਸੀਂ ਕੀ ਕਹੋਗੇ ਇਸ ਬਾਰੇ?
ਹਾਂਜੀ ਦੇਖੋ, ਬਿਲਕੁਲ ਸਹੀ ਇੱਥੇ ਤੁਸੀਂ ਕੁਐਸਚਨ ਕੀਤਾ ਹੈ। ਇਹ ਵੀ ਮੈਂ ਤੁਹਾਨੂੰ ਆਨਸਰ ਇਹਦਾ ਦੇ ਸਕਦੀ ਹਾਂ ਕਿ ਦੇਖੋ, ਪਤਾ ਕੀ ਹੁੰਦਾ ਹੈ ਕਿ ਕਈ ਵਾਰ ਲੜਕੀ ਦੇ ਪੇਰੈਂਟਸ ਇੱਕ ਕੁੜੀ ਦੇ ਮਾਂ-ਬਾਪ ਹੋਣ ਦੇ ਨਾਤੇ ਇਹ ਸਭ ਚੀਜ਼ਾਂ ਸੋਚਦੇ ਨੇ। ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਇਹ ਜਿਹੜੀ ਦਹੇਜ ਪ੍ਰਥਾ ਹੋ ਗਈ, ਇਹ ਚਲਾਈਆਂ ਕਿਹਨੇ ਨੇ? ਸਭ ਤੋਂ ਪਹਿਲਾਂ ਤਾਂ ਆਪਾਂ ਇਸੇ ਤੇ ਗੱਲ ਕਰਦੇ ਹਾਂ ਕਿ ਇਹ ਉਸ ਸਮੇਂ ਮਾਂ-ਬਾਪਾਂ ਨੇ ਹੀ ਚਲਾਈਆਂ ਸੀ ਕਿ ਸਾਡੀ ਧੀ ਅਗਲੇ ਘਰ ਜਾ ਕੇ ਸੁਖੀ ਰਹੇ, ਤਾਂ ਬਹੁਤ ਸਾਰੀਆਂ ਚੀਜ਼ਾਂ ਆਪਣੀ ਧੀ ਨੂੰ ਦਿੱਤੀਆਂ ਜਾਂਦੀਆਂ ਸੀ।
ਜੀ
ਪਰ ਜੇਕਰ ਆਪਾਂ ਸਮੇਂ-ਸਮੇਂ ਦੀ ਗੱਲ ਕਰੀਏ, ਸਮੇਂ-ਸਮੇਂ ਦੇ ਆਉਣ ਨਾਲ ਇਹ ਸਭ ਚੀਜ਼ਾਂ ਜਿਹੜੀਆਂ ਨੇ, ਇਹ ਮੁੰਡੇ ਵਾਲਿਆਂ ਦੇ ਲਈ ਨੈਗੇਟਿਵ ਬਣ ਗਈ ਹੈ। ਨੈਗੇਟਿਵ ਕਿੱਦਾਂ ਬਣੀ ਕਿ ਜੇਕਰ ਕੋਈ ਕਹਿੰਦਾ ਹੈ, ਹਾਲਾਂਕਿ ਉਹ ਕੁੜੀਆਂ ਦੇ ਲਈ ਕਹਿ ਰਹੇ ਹੁੰਦੇ ਨੇ ਕਿ ਤੁਸੀਂ ਸਾਨੂੰ ਆਪਣੀ ਕੁੜੀ ਨੂੰ ਇੰਨਾ ਦੇ ਸਕਦੇ ਹੋ। ਹਾਲਾਂਕਿ ਉਹ ਮੈਟਰ ਵੀ ਦੇਖੋ ਕੁੜੀ ਵਾਲਿਆਂ ਦਾ ਹੁੰਦਾ ਹੈ, ਦੇਣਾ ਨਾ ਦੇਣਾ ਮਾਂ ਬਾਪ ਦੀ ਇੱਛਾ ਹੁੰਦੀ ਹੈ। ਪਰ ਜਿਹੜੇ ਲੋਕ ਕਈ ਵਾਰ ਕੀ ਹੈ ਕਿ ਕਈ ਵਾਰ ਸਾਡੇ ਕੋਲ ਐਸੇ ਵੀ ਕੇਸ ਹੁੰਦੇ ਨੇ ਜਿਸ ਦੇ ਵਿੱਚ ਮੁੰਡੇ ਵਾਲਿਆਂ ਨੂੰ ਗ਼ਲਤ ਤਰੀਕੇ ਦੇ ਨਾਲ ਦਹੇਜ ਦੇ ਅਹ ਦੋਸ਼ ਲਗਾ ਕੇ ਫਸਾਇਆ ਜਾਂਦਾ ਹੈ, ਤੇ ਹੋਰ ਵੀ ਬਹੁਤ ਸਾਰੀ ਚੀਜ਼ਾਂ ਏਦਾਂ ਦੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਬਿਲਕੁਲ ਮੈਮ, ਦੇਖੋ ਅਗਰ ਆਪਾਂ ਹੁਣ ਦਹੇਜ ਦੀ ਗੱਲ ਕਰਦੇ ਹਾਂ, ਮੈਂ ਉਹੀ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜਾਣਕਾਰੀ ਲੈਣਾ ਹੈ ਕਿ ਅਗਰ ਲੜਕੀ ਮੈਰਿਜ ਕਰਾਂਦੀ ਹੈ ਤਾਂ ਦੇਖੋ ਲੜਕੇ ਨੇ ਜਿੰਨੀ ਪ੍ਰੋਪਰਟੀ ਬਣਾਈ, ਉਹਦੇ ਬਜ਼ੁਰਗਾਂ ਨੇ ਬਣਾਈ, ਜਾਂ ਕੋਈ ਸਮਾਨ ਹੈ, ਗੱਡੀ ਹੈ, ਕੋਈ ਜ਼ਮੀਨ ਜਾਇਦਾਦ ਹੈ, ਤਾਂ ਉਹ ਲੜਕੀ ਨੂੰ ਐਂ ਲੱਗਦਾ ਕਿ ਇਹ ਮੇਰਾ ਹੁਣ, ਮੈਂ ਇਹਦੀ ਹੱਕਦਾਰ ਹਾਂ।
ਹਾਂਜੀ। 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 ਹਾਂਜੀ।
ਕਿ ਤੁਸੀਂ ਦੇਖੋ ਜਿਸ ਮਾਂ-ਬਾਪ ਨੇ ਬਣਾਈ ਹੈ ਪ੍ਰੋਪਰਟੀ, ਬੱਚੇ ਨੂੰ ਮਿਹ- ਆਪਣੇ ਨੇ ਮਿਹਨਤ, ਮਾਂ-ਬਾਪ ਨੇ ਮਿਹਨਤ ਕੀਤੀ ਹੈ, ਸਭ ਕੁਝ ਕੀਤਾ ਹੈ, ਉੱਥੇ ਆ ਕੇ ਉਹ ਲੜਕੀ ਇੱਕ ਤਰ੍ਹਾਂ ਦਾ ਕਬਜ਼ਾ ਕਰ ਲੈਂਦੀ ਹੈ।
ਹਾਂਜੀ। ਹਮ।
ਉਸ ਤੋਂ ਬਾਅਦ ਅਗਰ ਲੜਕਿਆਂ ਕੁਝ ਕਹਿੰਦਾ ਹੈ, ਤਾਂ ਲੜਕੀ ਉਹ ਤੇ ਦਹੇਜ ਦਾ, ਜਿਵੇਂ ਤੁਸੀਂ ਕਿਹਾ ਹੈ, ਦਹੇਜ ਦੇ ਨਾਂ ਤੇ ਉਹਨੂੰ ਜੇਲ੍ਹ ਕਰਵਾ ਦਿੰਦੀ ਹੈ ਜਾਂ ਟੌਰਚਰ ਕਰਦੀ ਹੈ।
ਹਮ। ਹਾਂਜੀ।
ਪਰ ਲੜਕੀ ਦੇਖਿਆ ਜਾਵੇ ਤਾਂ ਲੜਕੀ ਬੈਨੀਫਿਟ 'ਚ ਰਹੀ ਨਾ।
ਹਾਂਜੀ।
ਲੜਕੀ ਨੇ ਜਿੰਨਾ ਪੈਸਾ ਲਾਇਆ, ਵੀਹ ਪੱਚੀ ਲੱਖ ਲਾਇਆ, ਪਰ ਜੋ ਉਹਨਾਂ ਨੇ ਮਾਪੇ, ਉਹਨਾਂ ਦੇ ਮਾਪੇ, ਲੜਕੇ ਦੇ ਮਾਪੇ ਨੇ ਕਮਾਇਆ, ਕਰੋੜਾਂ ਰੁਪਈਆ ਕਮਾਇਆ, ਘੱਟ ਕਮਾਇਆ, ਵੱਧ ਕਮਾਇਆ, ਇੱਕ ਘਰ ਬਣਿਆ ਬਣਾਇਆ ਉਹਨੂੰ ਮਿਲ ਗਿਆ, ਬਣਿਆ ਬਣਾਇਆ ਉਹਨੂੰ ਇੱਕ ਪਰਿਵਾਰ ਮਿਲ ਗਿਆ।
ਹਾਂਜੀ ਦੇਖੋ
ਮਤਲਬ ਉੱਥੇ ਉਹਨੂੰ ਮਿਹਨਤ ਕਰਨ ਦੀ ਲੋੜ ਨਹੀਂ ਪਈ, ਖੁਦ ਮਿਹਨਤ ਨਹੀਂ ਕਰੀ ਉਹਨੇ।
ਹਮ। ਬਿਲਕੁਲ ਜੀ।
ਅਗਰ ਦਹੇਜ ਮਿਲਦਾ ਵੀ ਹੈ ਤਾਂ ਮਾਂ-ਬਾਪ ਦਾ, ਉਹਦੇ ਉਹਦੇ ਮਾਂ-ਬਾਪ ਨੇ ਉਹਨੂੰ ਦਿੱਤਾ ਹੈ।
ਬਿਲਕੁਲ ਬਿਲਕੁਲ।
ਲੜਕੀ ਨੇ ਆਪਣੀ ਮਿਹਨਤ ਨਾਲ ਨਹੀਂ ਕਰਿਆ। ਪਰ ਜੇ ਉਰੇ ਦੇਖਿਆ ਜਾਵੇ, ਉਰੇ ਉਹ ਬਿਨਾਂ ਮਿਹਨਤ ਕੀਤੇ ਹੋਏ ਪੂਰਾ ਪਰਿਵਾਰ, ਪੂਰਾ ਪੈਸਾ, ਪੂਰਾ ਕੋਠੀ, ਪੂਰਾ ਕਾਰੋਬਾਰ, ਪੂਰਾ ਫੈ- ਕੋਈ ਵੀ ਹੈ ਉਹਦਾ ਮਤਲਬ ਪਰਿਵਾਰ ਦਾ ਜੁੜਿਆ, ਉਹ ਸਾਰੇ ਦੇ ਉਹ ਹੱਕਦਾਰ ਬਣ ਜਾਂਦੀ ਹੈ।
ਹਾਂਜੀ। ਹਾਂਜੀ, ਬਿਲਕੁਲ ਸਹੀ ਕਿਹਾ। ਦੇਖੋ ਇੱਥੇ ਤੁਸੀਂ ਕਿ ਹੱਕਦਾਰ ਲੜਕੀ ਬਣਦੀ ਹੈ। ਪਰ ਦੇਖੋ, ਸਾਡਾ ਮੰਨਣਾ ਤਾਂ ਇਹ ਹੈ ਕਿ ਜੇਕਰ ਇੱਕ ਲੜਕਾ ਤੇ ਲੜਕੀ, ਜਿੱਦਾਂ ਲੜਕੇ ਨੂੰ ਵੀ ਵਿਰਾਸਤ 'ਚ ਪ੍ਰਾਪਰਟੀ ਮਿਲਦੀ ਹੈ, ਤੇ ਲੜਕੀ ਦਾ ਇਹ ਆਪਣੀ ਸੁਸਾਇਟੀ 'ਚ ਕੀ ਚੱਲ ਰਿਹਾ? ਆਪਣੀ ਸੁਸਾਇਟੀ 'ਚ ਇਹ ਚੱਲਦਾ ਕਿ ਇੱਕ ਕੁੜੀ ਦਾ ਜੇਕਰ ਵਿਆਹ ਹੋ ਜਾਵੇਗਾ ਤਾਂ ਮੁੰਡੇ ਦੀ ਜਿਹੜੀ ਪ੍ਰਾਪਰਟੀ ਹੈ, ਕੁੜੀ ਉਸਦੀ ਹੱਕਦਾਰ ਹੋਵੇਗੀ। ਆਪਣੇ ਦੇਸ਼ 'ਚ ਦੇਖੋ ਇੱਦਾਂ ਦੀਆਂ ਬਹੁਤ ਸਾਰੀ ਚੀਜ਼ਾਂ ਨੇ, ਪਰ ਮੈਨੂੰ ਲੱਗਦਾ ਹੈ ਕਿ ਦੇਖੋ ਜੇਕਰ ਇੱਕ ਮੁੰਡਾ ਤੇ ਕੁੜੀ ਦੋਨੋਂ ਕਮਾਉਂਦੇ ਨੇ ਤਾਂ ਨਾ ਕੁੜੀ ਵਾਲਿਆਂ ਦੇ ਵੱਲੋਂ ਉਹਨਾਂ ਨੂੰ ਕੁੱਝ ਦੇਣਾ ਚਾਹੀਦਾ ਹੈ ਤੇ ਨਾ ਮੁੰਡਿਆਂ ਵਾਲਿਆਂ ਦੇ ਵੱਲੋਂ। ਮੈਨੂੰ ਲੱਗਦਾ ਹੈ ਕਿ ਉਹ ਦੋਨੋਂ ਆਪਸ ਦੇ ਵਿੱਚ ਮਿਲ ਕੇ ਜਦੋਂ ਆਪਣਾ ਅਲੱਗ ਤੋਂ ਬਣਾਉਂਦੇ ਨੇ ਨਾ, ਉਹ ਚੀਜ਼ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਹੁੰਦਾ, ਕੋਈ ਏਦਾਂ ਦੇ ਡਿਵੋਰਸ ਤੱਕ ਮੈਟਰ ਨਹੀਂ ਪਹੁੰਚਦੇ।
ਬਿਲਕੁਲ
ਇਹ ਸਾਰੀਆਂ ਚੀਜ਼ਾਂ ਬੇਸਿਕਲੀ ਲਾਲਚ ਦੇ ਕਰਕੇ ਆ ਜਾਂਦੀਆਂ ਨੇ। ਤਾਂ ਮੈਨੂੰ ਲੱਗਦਾ ਹੈ ਕਿ ਇੱਥੇ ਦੋਨੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਕੁਛ ਨਹੀਂ ਦੇਣਾ ਚਾਹੀਦਾ, ਸਿਰਫ ਉਹਨਾਂ ਨੂੰ ਪੜ੍ਹਾ ਲਿਖਾ ਕੇ ਪੈਰਾਂ ਤੇ ਖੜੇ ਕਰਨਾ ਚਾਹੀਦਾ ਤਾਂ ਕਿ ਤੁਸੀਂ ਕੱਲ੍ਹ ਆਪਣਾ ਆਪ ਦੇਖ ਸਕੋ।
ਬਿਲਕੁਲ ਸਹੀ ਗੱਲ ਕਹੀ। ਬਿਲਕੁਲ, ਬਹੁਤ ਸਹੀ ਗੱਲ ਕਹੀ ਹੈ ਤੁਸੀਂ ਕਿ ਅਗਰ ਇਨਸਾਨ ਨੇ ਕਮਾਉਣਾ, ਚਾਹੇ ਲੜਕਾ ਜਾਂ ਲੜਕੀ ਹੈ, ਕਿ ਉਹਨੂੰ ਆਪਣੇ ਪੈਰਾਂ 'ਤੇ ਖੜ੍ਹ ਕੇ ਆਪਣੇ ਨੌਲੇਜ ਦੇ ਹਿਸਾਬ ਨਾਲ, ਜਿਵੇਂ ਤੁਹਾਡੀ ਕਪੈਸਿਟੀ ਹੈ, ਐਜੂਕੇਸ਼ਨ ਹੈ, ਉਸ ਹਿਸਾਬ ਨਾਲ ਤੁਸੀਂ ਕਮਾਓ ਅਤੇ ਆਪਣਾ ਘਰ ਚਲਾਓ, ਕਿਉਂਕਿ ਇੱਕ ਤੁਸੀਂ ਨੇ ਪਰਿਵਾਰ ਚਲਾਉਣਾ ਹੈ ਅੱਗੇ ਤੋਂ, ਅਤੇ ਇੱਕ ਜ਼ਿੰਮੇਵਾਰੀਆਂ ਵੀ ਤੁਹਾਡੇ 'ਤੇ ਪੈਣੀਆਂ ਨੇ।
ਹਾਂਜੀ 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 ਹਾਂਜੀ
ਤੁਸੀਂ ਵੀ ਅਗਰ ਮਾਂ ਅਗਰ ਅੱਜ ਕੱਲ੍ਹ ਤੁਸੀਂ ਮੈਰਿਜ ਕਰਾਈ ਹੈ ਤਾਂ ਕਿਤੇ ਨਾ ਕਿਤੇ ਤੁਸੀਂ ਵੀ ਮਾਂ ਬਾਪ ਬਣੋਗੇ। ਆਹ ਤੁਸੀਂ ਬਹੁਤ ਅੱਛੀ ਗੱਲ ਕਹੀ ਹੈ ਕਿ ਅਗਰ ਤੁਸੀਂ ਆਪਣੇ ਜ਼ਿੰਮੇਵਾਰੀਆਂ 'ਤੇ ਕਮਾਓਗੇ, ਆਪਣੀ ਮਿਹਨਤ ਨਾਲ ਕਮਾਓਗੇ, ਤਾਂ ਤੁਹਾਨੂੰ ਇੱਕ ਵੈਲਿਊ ਪਤਾ ਲੱਗੂ ਪੈਸੇ ਦੀ, ਪ੍ਰੋਪਰਟੀ ਦੀ, ਜਿਹਦੇ ਨਾਲ ਤੁਹਾਨੂੰ ਪਤਾ, ਹਾਂ,
ਹਾਂਜੀ ਬਿਲਕੁਲ। ਹਾਂਜੀ, ਉਹੀ ਹੈ ਕਿ ਇੱਕ ਪੈਸੇ ਦੀ ਵੈਲਿਊ ਪਤਾ ਲੱਗੇਗੀ, ਲਾਲਚ ਤੋਂ ਦੂਰ ਰਹਿਣਗੇ, ਰਿਸ਼ਤੇ ਖ਼ਰਾਬ ਨਹੀਂ ਹੋਣਗੇ ਜੀ।
ਦੂਰ ਰਹਿਣਗੇ। ਬਿਲਕੁਲ ਜੀ, ਬਿਲਕੁਲ। ਤੁਸੀਂ ਬਹੁਤ ਅੱਛੀ ਨੌਲੇਜ ਦਿੱਤੀ ਹੈ ਮੈਡਮ, ਤੁਹਾਡਾ ਜੁੜਨ ਨਾਲ ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ ਸਰ।
ਤਾਂ ਦਰਸ਼ਕੋ, ਤੁਸੀਂ ਦੇਖੋ, ਮੈਂ ਇੱਕ ਮੈਡਮ ਐਨ ਜੀ ਓ ਚਲਾ ਰਹੇ ਨੇ, ਕਿੱਡੀ ਵਧੀਆ ਗੱਲ ਕਹੀ। ਅਗਰ ਲੜਕਾ ਲੜਕੀ ਆਪਣੇ ਦਮ 'ਤੇ ਘਰ ਬਣਾਉਂਦੇ ਨੇ ਜਾਂ ਕੋਈ ਚੀਜ਼ ਲੈਂਦੇ ਨੇ, ਤਾਂ ਉਹਨਾਂ ਨੂੰ ਇੱਕ ਪੈਸੇ ਦੀ ਅਹਿਮੀਅਤ ਪਤਾ ਲੱਗੇਗੀ ਕਿ ਪੈਸਾ ਕਮਾਇਆ ਕਿਵੇਂ ਜਾਂਦਾ, ਔਰ ਲੜਕੀ ਕਮਾਏਗੀ ਤਾਂ ਉਹਨੂੰ ਇਹ ਪਤਾ ਹੋਏਗਾ ਕਿ ਮੇਰਾ ਘਰ ਵਾਲਾ ਕਿਵੇਂ ਕਮਾ ਕੇ ਲੈ ਕੇ ਆ ਰਿਹਾ, ਕਿਵੇਂ ਮੁਸ਼ਕਿਲ ਨਾਲ ਕਮਾ ਰਿਹਾ। ਫਿਰ ਉਹਦੇ ਦਿਲ 'ਚ ਜੋ ਅਰਮਾਨ ਨੇ, ਜਾਂ ਘੁੰਮਣ ਦੇ ਹੋਣ ਜਾਂ ਜਵੈਲਰੀ, ਕੱਪੜਾ, ਜੋ ਵੀ ਉਹ ਖਾ ਲੈਂਦੀ ਹੈ, ਤਾਂ ਕਿਤੇ ਨਾ ਕਿਤੇ ਉਹਨੂੰ ਪਤਾ ਕਿ ਜੇ ਮੈਂ ਖਾਬ ਪੂਰੇ ਕਰਨੇ ਨੇ, ਉਹਦੇ ਵਿੱਚ ਮੇਰੇ ਘਰ ਵਾਲੇ ਦਾ ਕੀ ਯੋਗਦਾਨ ਹੈ, ਕਿੰਨੀ ਮਿਹਨਤ ਹੈ। ਅਹੀਂ ਅਗਰ ਲੜਕਾ ਕਮਾ ਰਿਹਾ ਤਾਂ ਉਹਨੂੰ ਪਤਾ ਹੈ ਕਿ ਮੈਂ ਕਿਵੇਂ ਸਟਰਗਲ ਕਰਕੇ ਚ ਆਪਣਾ ਮਤਲਬ ਪਰਿਵਾਰ ਪਾਲ ਰਿਹਾ, ਤਾਂ ਕਿਵੇਂ ਮੈਨੂੰ ਇੱਕ ਘਰ ਵਾਲੀ ਦੇ ਕਿਵੇਂ ਉਹ ਮੁਸ਼ਕਿਲ ਨਾਲ ਚਲਾ ਰਹੀ ਹੈ, ਘਰ ਕਿਵੇਂ ਚਲਾ ਰਹੀ ਹੈ। ਬੱ ਸਾਰਾ ਦਿਨ ਦੇਖੋ ਉਹਨੂੰ ਕੋਈ ਵਿਚਾਰੀ ਨੂੰ, ਜੋ ਮਹਿਲਾਵਾਂ ਨੇ, ਉਹਨੂੰ ਕੋਈ ਛੁੱਟੀ ਨਹੀਂ ਮਿਲਦੀ। ਆਪਣਾ ਘਰ ਚਲਾਉਣ ਵਾਸਤੇ ਉਹਨਾਂ ਨੂੰ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ। ਚੌਵੀ ਘੰਟੇ ਉਹ ਘਰ 'ਚ ਰਹਿੰਦੀਆਂ ਨੇ, ਘਰ ਦੇ ਕੰਮਕਾਰ ਬਹੁਤ ਹੁੰਦੇ ਨੇ ਬੱਚਿਆਂ ਦਾ, ਮਤਲਬ ਜੋ ਪਰਿਵਾਰ ਚਲਾਉਣ 'ਚ ਕੰਮ ਆਪਾਂ ਸਹਾਈ ਹੁੰਦੇ ਹਾਂ। ਔਰ ਉਹ ਵਿਚਾਰੀਆਂ ਬਿਮਾਰ ਟਮਾਰ ਹੋਣ ਜਾਂ ਕਿਸੇ ਤਰੀਕੇ ਨਾਲ ਕੋਈ ਤਾਂ ਵਿਚਾਰੀ ਮੂੰਹ 'ਚੋਂ ਨਿਕਲ ਜਾਂਦਾ ਕਿ ਉਹ ਐਡੀ ਬੜੀ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਉਨਾ ਇੱਜ਼ਤ ਮਾਣ ਨਹੀਂ ਮਿਲਦਾ। ਚਾਹੇ ਮੇਰੀ ਮਾਂ ਕਿਉਂ ਨਾ ਹੋਵੇ, ਮੇਰੀ ਭੈਣ ਕਿਉਂ ਨਾ ਹੋਵੇ, ਮੇਰੀ ਪਤਨੀ ਕਿਉਂ ਨਾ ਹੋਵੇ ਜਾਂ ਮੇਰੀ ਬੇਟੀ ਕਿਉਂ ਨਾ ਹੋਵੇ।
ਹੁਣ ਆਪਾਂ ਘਰੇ ਜਾਂਦੇ ਹਾਂ, ਸੇਵਾ ਕਰਦੇ ਹਾਂ, ਆਪਾਂ ਅਗਰ ਬਿਮਾਰ ਹਾਂ ਆਪਾਂ ਫਿਰ ਛੁੱਟੀ ਲੈ ਲਾਂਗੇ, ਪਰ ਪ ਮੈਨੂੰ ਨਹੀਂ ਲੱਗਦਾ ਮੇਰੀ ਮਾਂ ਨੇ, ਮੇਰੀ ਭੈਣ ਨੇ, ਮੇਰੀ ਪਤਨੀ ਨੇ ਜਾਂ ਮੇਰੀ ਬੇਟੀ ਨੇ ਇਹ ਕਿਹਾ ਹੋਵੇ ਮੈਂ ਬਿਮਾਰ ਹਾਂ, ਅੱਜ ਮੈਥੋਂ ਖਾਣਾ ਨਹੀਂ ਬਣਦਾ ਜਾਂ ਮੈਂ ਘਰ ਦੀ ਸਫਾਈ ਨਹੀਂ ਕਰਦੀ। ਉਹ ਕਰਦੀਆਂ ਨੇ। ਔਰ ਘਰ ਵੀ ਚਲਾਉਣਾ, ਘਰ ਨੂੰ ਚਲਾਉਣ ਵਾਸਤੇ ਮਹਿੰਗਾਈ ਕਿੰਨੀ ਉਹਨਾਂ ਨੂੰ ਡਿਪਰੈਸ਼ਨ 'ਚ ਲੈ ਕੇ ਜਾਂਦੀ ਹੈ, ਉਹ ਕਿਤੇ ਨਾ ਕਿਤੇ ਉਹ ਵੀ ਨਹੀਂ ਵਿਚਾਰੇ ਜ਼ਾਹਿਰ ਕਰ ਪਾਉਂਦੀਆਂ ਕਿ ਅਸੀਂ ਕਿਸ ਹਾਲਾਤ 'ਚ ਰਹਿ ਰਹੇ ਹਾਂ। ਕਿਉਂਕਿ ਜਿਹੜਾ ਬੰਦਾ ਆਉਂਦਾ, ਚਲੋ ਡਰਿੰਕ ਕਰ ਲੈਂਦਾ, ਕੋਈ ਨਾ ਕੋਈ ਨਸ਼ਾ ਕਰ ਲੈਂਦਾ ਜਾਂ ਕਿਸੇ ਪ੍ਰਕਾਰ ਘੁੰਮ ਫਿਰ ਲੈਂਦਾ, ਆਪਣੀ ਟੈਨਸ਼ਨ ਨੂੰ ਦੂਰ ਕਰਨ ਦੇ ਉਹਦੇ ਕੋਲੇ ਸੌ ਤਰ੍ਹਾਂ ਦੇ ਬਹਾਨੇ ਨੇ। ਅਗਰ ਮੈਂ ਮਹਿਲਾਵਾਂ ਦੀ ਗੱਲ ਕਰਾਂ, ਉਹ ਆਪਣਾ ਦੁੱਖ ਜ਼ਾਹਿਰ ਕਰਨ ਵਾਸਤੇ ਜਾਂ ਸਹੇਲੀ ਜਾਂ ਮਾਂ-ਬਾਪ ਉਹਨੂੰ ਕਾਲ ਕਰਦੀਆਂ ਨੇ। ਮੈਨੂੰ ਲੱਗਦਾ ਸਿਰਫ ਉੱਥੇ ਹੀ ਆਪਣਾ ਦੁੱਖ ਸਾਂਝਾ ਕਰ ਸਕਦੀਆਂ ਨੇ। ਤਾਂ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ, ਇੱਕ ਮਹਿਲਾ ਹੋਣ ਦੇ ਨਾਤੇ, ਇੱਕ ਮਰਦ ਹੋਣ ਦੇ ਨਾਤੇ, ਤਾਂ ਤੁਸੀਂ ਜ਼ਰੂਰ ਸਾਡੇ ਨਾਲ ਸਾਂਝਾ ਕਰਿਆ ਕਰੋ। ਅਤੇ ਮੈਂ ਇੱਕ ਆਪਣੇ ਨੌਜਵਾਨ ਵੀਰਾਂ ਨੂੰ ਇਹੀ ਗੱਲ ਕਹਿਣਾ ਕਿ ਤੁਹਾਡੀ ਵੀ ਇੱਕ ਜ਼ਿੰਮੇਵਾਰੀ ਹੈ। ਅਗਰ ਤੁਸੀਂ ਪਰਿਵਾਰ 'ਚ ਰਹਿੰਦੇ ਹੋ ਤਾਂ ਆਪਣੀ ਭੈਣ ਬਾਰੇ, ਆਪਣੀ ਮਾਂ ਬਾਰੇ, ਜੇ ਮੈਰਿਜ ਹੈ ਤਾਂ ਆਪਣੀ ਬੀਬੀ ਬਾਰੇ, ਘਰ ਵਾਲੀ ਬਾਰੇ, ਜਾਂ ਤੁਹਾਡੇ ਘਰ ਬੱਚੀ ਹੈ ਤਾਂ ਉਹਦੇ ਬਾਰੇ ਜ਼ਰੂਰ ਸੋਚਿਆ ਕਰੋ। ਕਿਉਂਕਿ ਸਮਾਜ ਹੈ ਜਿਹੜਾ ਸਾਡਾ, ਉਹ ਬੰਦਾ ਔਰ ਔਰਤ ਇਹੀ ਚਲਾਉਂਦੇ ਨੇ। ਜਾਤ ਪਾਤ ਹੋ ਗਿਆ, ਧਰਮ ਹੋ ਗਿਆ, ਇਸ ਤੋਂ ਬਾਅਦ ਦੀਆਂ ਗੱਲਾਂ ਨੇ। ਤੁਸੀਂ ਚੰਗੇ ਇਨਸਾਨ ਹੋ, ਘਰ ਬਾਰ ਤੁਹਾਡਾ ਖੁਸ਼ ਹੈ, ਤੁਸੀਂ ਘਰ ਜਾ ਕੇ ਖੁਸ਼ ਰਹਿੰਦੇ ਹੋ, ਪਰਿਵਾਰ ਤੁਹਾਡੇ ਆਉਣ ਨਾਲ ਘਰੇ ਜਾਂਦੇ ਹੋ ਖੁਸ਼ ਹੁੰਦਾ, ਚਿਹਰੇ 'ਤੇ ਮੁਸਕਾਨ ਆਉਂਦੀ ਹੈ। ਜਿਵੇਂ ਬੇਟੀ ਦੀ ਗੱਲ ਕਰੀਏ, ਇੱਕ ਪਿਓ ਜਦੋਂ ਘਰੇ ਜਾਂਦਾ ਹੈ ਤਾਂ ਬੇਟੀ ਬਹੁਤ ਖੁਸ਼ ਹੁੰਦੀ ਹੈ ਕਿ ਮੇਰਾ ਪਿਤਾ ਘਰੇ ਆਇਆ। ਪਤਨੀ ਹੈ, ਉਹਨੂੰ ਇਹ ਖੁਸ਼ੀ ਹੁੰਦੀ ਹੈ ਕਿ ਮੇਰੇ ਘਰ ਵਾਲਾ ਮੇਰਾ ਕੰਮ ਕਾਰ ਕਰਕੇ ਘਰ ਆਇਆ। ਮਾਂ ਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਬੇਟਾ ਕੰਮ ਕਰਕੇ ਮੇਰੇ ਘਰੇ ਆਇਆ। ਤਾਂ ਮੇਰੇ ਹਿਸਾਬ ਨਾਲ ਇਹੀ ਬੇਨਤੀ ਕਰਨਾ ਚਾਹੁੰਦਾ, ਇਹੀ ਤੁਹਾਡੇ ਮੂਹਰੇ ਅਰਜ਼ ਕਰਨਾ ਚਾਹੁੰਦਾ, ਰਿਕੁਐਸਟ ਕਰਨਾ ਚਾਹੁੰਦਾ ਕਿ ਭਾਈ ਇਹ ਚੀਜ਼ਾਂ ਇਨਸਾਨ ਚਾਹੇ ਲੜਕੀ ਹੈ ਉਹਨੂੰ ਵੀ ਸੋਚਣੀ ਚਾਹੀਦੀ ਹੈ, ਅਗਰ ਬੰਦਾ ਇਨਸਾ ਬੰਦਾ ਹੈ ਤਾਂ ਉਹਨੂੰ ਵੀ ਸੋਚਣੀ ਚਾਹੀਦੀ ਹੈ ਕਿ ਅਸੀਂ ਇਨਸਾਨੀਅਤ ਬਣ ਕੇ ਰਹਾਂਗੇ ਨਾ, ਇਨਸਾਨੀਅਤ ਨੂੰ ਅੱਗੇ ਲੈ ਕੇ ਜਾਵਾਂਗੇ, ਪਿਆਰ ਮੁਹੱਬਤ ਨੂੰ ਲੈ ਕੇ ਜਾਵਾਂਗੇ, ਤਾਂ ਇੱਕ ਦੂਜੇ ਨੂੰ ਸਮਝਣ 'ਚ ਸਾਨੂੰ ਥੋੜ੍ਹੀ ਜਿਹੀ ਸੌਖਾ ਹੋ ਜਾਵਾਂਗੇ। ਤਾਂ ਐਸੇ ਵਿਸ਼ੇ ਲੈ ਕੇ ਅਸੀਂ ਤੁਹਾਡੇ ਰੂਬਰੂ ਹੁੰਦੇ ਰਿਹਾ ਕਰਾਂਗੇ। ਕੋਈ ਹੋਰ ਵਿਸ਼ਾ ਹੋਵੇ ਤੁਹਾਡੀ ਜ਼ਿੰਦਗੀ ਦਾ ਜਾਂ ਸ- ਸਮਾਜ 'ਚ ਕੋਈ ਅੱਗੇ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ, ਤੁਸੀਂ ਸਾਡੇ ਸਟੂਡੀਓ ਨੰਬਰ ਦਿੱਤੇ ਸ- ਦੇ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਅਤੇ ਅਗਰ ਤੁਹਾਨੂੰ ਕੋਈ ਲੱਗਦਾ ਕੋਈ ਜ਼ਿੰਦਗੀ ਤੁਹਾਡੇ ਕੋਈ ਚੰਗੇ ਕੰਮ ਨੇ, ਤੁਸੀਂ ਲੋਕਾਂ ਨੂੰ ਪ੍ਰੇਰਨਾ ਦੇ ਸਕਦੇ ਹੋ, ਚਾਹੇ ਰਾਈਟਰ ਹੋਵੋ, ਸਿੰਗਰ ਹੋਵੋ, ਕਿਸੇ ਫੀਲਡ 'ਚ ਹੋਵੋ, ਤਾਂ ਤੁਸੀਂ ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰਿਆ ਕਰੋ।
ਤੇ ਵੱਧ ਤੋਂ ਵੱਧ ਸਾਡੇ ਜਿੰਨੇ ਪ੍ਰੋਗਰਾਮ ਨੇ, ਉਹ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਜੋ ਅਸੀਂ ਸਾਡਾ ਮਕਸਦ ਹੈ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਦੇ ਜੋ ਪ੍ਰੋਬਲਮ ਨੇ ਜਾਂ ਤਕਲੀਫਾਂ ਨੇ ਜਾਂ ਜੋ ਜ਼ਿੰਦਗੀ ਜੀਂਦੇ ਆ, ਉਹ ਲੋਕਾਂ ਤੱਕ ਅੱਗੇ ਤੋਂ ਅੱਗੇ ਤੱਕ ਪਹੁੰਚਾਇਆ ਜਾਵੇ। ਤਾਂ ਐਸੇ ਵਿਸ਼ੇ ਲੈ ਕੇ ਮੈਂ ਸੁਰਿੰਦਰ ਸਿੰਘ ਢੀਂਡਸਾ ਤੁਹਾਡੇ ਨਾਲ।